ਅਸੀਂ ਕਰ ਰਹੇ ਹਾਂ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ। ਅੱਜ ਅਸੀਂ ਕਰਾਂਗੇ ਭਾਗ ਦੂਜਾ। ਪ੍ਰਿੰਸੀਪਲ ਤੇਜਾ ਸਿੰਘ ਦੀ ਆਰਸੀ ਸਵੈ ਜੀਵਨੀ M A ਪੰਜਾਬੀ ਦੇ ਵਿੱਚ ਲੱਗੀ ਹੋਈ ਹੈ, ਸਮੈਸਟਰ ਚੌਥਾ ਦੇ ਵਿੱਚ। ਜੇਕਰ ਤੁਸੀਂ ਸਮੈਸਟਰ ਚੌਥਾ ਦੇ ਪੇਪਰ ਦੇਣ ਜਾ ਰਹੇ ਹੋ ਤੇ ਤੁਸੀਂ ਪ੍ਰਾਈਵੇਟ ਡਿਸਟੈਂਸ ਐਜੂਕੇਸ਼ਨ ਹਾਸਲ ਕਰ ਰਹੇ ਹੋ, ਪ੍ਰਾਈਵੇਟ ਵਿਦਿਆਰਥੀ ਹੋ, ਜਿਵੇਂ ਹੋਣ ਕਰਕੇ ਤੁਸੀਂ ਆਪਣਾ ਸਿਲੇਬਸ ਨਹੀਂ ਪੜ੍ਹ ਸਕਦੇ, ਟਾਈਮ ਪੂਰਾ ਨਹੀਂ ਦੇ ਸਕਦੇ, ਤਾਂ ਤੁਸੀਂ ਆਪਣੇ ਘਰੇਲੂ ਕੰਮਾਂ ਕਾਰਾਂ ਦੇ ਨਾਲ ਇਹ ਵੀਡੀਓਜ਼ ਲਗਾ ਕੇ ਸੁਣ ਸਕਦੇ ਹੋ। ਤੁਹਾਨੂੰ ਇਸ ਦੇ ਨਾਲ ਬਹੁਤ ਸਾਰਾ ਫਾਇਦਾ ਹੋਵੇਗਾ। ਇਹ ਤੁਹਾਨੂੰ M A ਪੰਜਾਬੀ ਦਾ ਸਾਹਿਤ ਦਾ ਸਾਰਾ ਜਿਹੜਾ ਮਟੀਰੀਅਲ ਹੈ, ਤੁਹਾਨੂੰ ਇੱਥੇ ਮਿਲ ਜਾਵੇਗਾ। ਇਸ ਦਾ ਫਾਇਦਾ ਉਠਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ। ਅੱਜ ਅਸੀਂ ਕਰਾਂਗੇ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ ਪਾਠ ਦੂਜਾ। ਸ਼ੁਰੂ ਕਰਦੇ ਹਾਂ। ਅੰਮ੍ਰਿਤਸਰ ਦੀ ਪੜ੍ਹਾਈ ਉੱਨੀ ਸੌ ਅੱਠ ਤੋਂ ਉੱਨੀ ਸੌ ਬਾਰਾਂ। ਅੰਮ੍ਰਿਤਸਰ ਦੀ ਪੜ੍ਹਾਈ ਸਿਰਲੇਖ ਹੇਠਾਂ ਪ੍ਰਿੰਸੀਪਲ ਤੇਜਾ ਸਿੰਘ ਲਿਖਦਾ ਹੈ ਕਿ ਮੈਂ ਨੌਵੀਂ ਜਮਾਤ ਵਿੱਚ ਦਾਖਲ ਹੋਣ ਲਈ ਖਾਲਸਾ ਕਾਲਜ ਅੰਮ੍ਰਿਤਸਰ ਪੁੱਜਾ। ਉੱਥੇ ਮੇਰੀ ਸਭ ਤੋਂ ਪਹਿਲਾਂ ਮੁਲਾਕਾਤ ਰਘਬੀਰ ਨਾਲ ਹੋਈ। ਇਹ ਇੱਕ ਵਿਧਵਾ ਮਾਂ ਦਾ ਇਕਲੌਤਾ ਪੁੱਤਰ ਸੀ। ਮੈਂ ਇਸ ਦੇ ਕਮਰੇ ਵਿੱਚ ਰਹਿੰਦਾ ਸਾਂ। ਇਸ ਦੀ ਮਾਂ ਸਾਡੇ ਲਈ ਪੱਗਾਂ ਰੰਗਾ ਰੰਗਾ ਭੇਜਦੀ। ਖਾਲਸਾ ਕਾਲਜ ਵਿੱਚ ਪੜ੍ਹਦੇ ਸਮੇਂ ਮੈਂ ਕੇਵਲ ਤਿੰਨ ਘੰਟੇ ਸੌਂਦਾ ਸਾਂ। ਬਾਕੀ ਦਾ ਸਮਾਂ ਪੜ੍ਹਨ ਵਿੱਚ, ਲੇਖ ਲਿਖਣ ਵਿੱਚ ਜਾਂ ਟਿਊਸ਼ਨਾਂ ਪੜ੍ਹਾਉਣ ਵਿੱਚ ਬਿਤਾਉਂਦਾ ਸਾਂ। ਰਾਤੀ ਦੇਰ ਰਾਤ ਤੱਕ ਪੜ੍ਹਨ ਦਾ ਮੁਕਾਬਲਾ ਮੇਰੇ ਨਾਲ ਕੋਈ ਨਹੀਂ ਸੀ ਕਰ ਸਕਦਾ। ਮੈਨੂੰ ਟੈਨਿਸ ਖੇਡਣ ਦਾ ਵੀ ਸ਼ੌਂਕ ਸੀ। ਮੇਰੇ ਦੋਸਤ ਸਾਫ਼ ਸੁਥਰੇ ਤੇ ਚੰਗੇ ਕੱਪੜੇ ਵੇਖ ਕੇ ਸਮਝਦੇ ਸਨ ਕਿ ਮੈਂ ਬਹੁਤ ਹੀ ਅਮੀਰ ਘਰ ਦਾ ਹਾਂ, ਪਰ ਗੱਲ ਇਸ ਦੇ ਬਿਲਕੁਲ ਉਲਟ ਸੀ। ਮੈਂ ਤਾਂ ਆਪਣੀ ਸਾਰੀ ਪੜ੍ਹਾਈ ਦਾ ਖਰਚਾ ਵੀ ਆਪਣੀ ਮਿਹਨਤ ਨਾਲ ਚਲਾ ਰਿਹਾ ਸਾਂ। ਮੈਂ ਆਪਣੇ ਖਰਚੇ ਨੂੰ ਚਲਾਉਣ ਦੇ ਲਈ ਇੱਕ ਤਾਂ ਟੈਂਪਰੈਂਸ ਸੁਸਾਇਟੀ ਵਾਲਿਆਂ ਨੂੰ ਹਰ ਮਹੀਨੇ ਇੱਕ ਦੋ ਆਰਟੀਕਲ ਲਿਖ ਕੇ ਦਿੰਦਾ ਸਾਂ, ਜਿਸ ਦੇ ਬਦਲੇ ਉਹ ਮੈਨੂੰ ਵੀਹ ਰੁਪਏ ਦਿੰਦੇ ਸਨ। ਦੂਸਰਾ, ਮੈਂ ਇਨੈਮਲ ਵਰਕਸ ਵਾਲੇ ਸਰਦਾਰ ਮਹਿੰਦਰ ਸਿੰਘ ਜੀ ਨੂੰ ਗੱਤੇ 'ਤੇ ਡਿਜ਼ਾਈਨ ਬਣਾ ਕੇ ਦਿੰਦਾ ਸਾਂ, ਜਿਸ ਬਦਲੇ ਮੈਨੂੰ ਵੀਹ ਰੁਪਏ ਮਿਲ ਜਾਂਦੇ ਸਨ। ਤੀਜਾ, ਮੈਂ ਵੀਹ ਰੁਪਏ ਮਹੀਨਾ ਦੀ ਇੱਕ ਟਿਊਸ਼ਨ ਪੜ੍ਹਾਉਂਦਾ ਸਾਂ। ਚੌਥਾ, ਮੈਨੂੰ ਵਜ਼ੀਫਾ ਮਿਲ ਜਾਂਦਾ ਸੀ। ਇਸ ਤਰ੍ਹਾਂ ਮੇਰਾ ਖਰਚਾ ਸੋਹਣਾ ਚੱਲ ਜਾਂਦਾ ਸੀ ਤੇ ਮੈਂ ਵੀਹ ਰੁਪਏ ਹਰ ਮਹੀਨੇ ਆਪਣੇ ਭਰਾ ਕਾਹਨ ਸਿੰਘ ਲਈ ਮੁਲਾਕਾਤ ਮੁਲਤਾਨ ਜੇਲ੍ਹ ਦੇ ਦਰੋਗੇ ਨੂੰ ਵੀ ਭੇਜ ਦਿਆ ਕਰਦਾ ਸਾਂ, ਤਾਂ ਕਿ ਉਹ ਮੇਰੇ ਭਰਾ ਉੱਤੇ ਜੇਲ੍ਹ ਵਿੱਚ ਸਖਤੀ ਨਾ ਵਰੇ ਵਰਤੇ ਅਤੇ ਮੇਰੇ ਭਰਾ ਨੂੰ ਨੰਬਰਦਾਰੀ ਵਾਲੇ ਕੱਪੜਿਆਂ ਵਿੱਚ ਹੀ ਰੱਖੇ। ਮੈਨੂੰ ਸਾਰੰਗੀ ਸੁਣਨ ਦਾ ਵੀ ਸ਼ੌਕ ਸੀ, ਇਸ ਲਈ ਸਾਰੰਗੀ ਸੁਣਾਉਣ ਵਾਲੇ ਨੂੰ ਵੀ ਮੈਂ ਕੁਝ ਰੁਪਏ ਦਿੰਦਾ ਸਾਂ। ਕੁਝ ਰੁਪਏ ਮੈਂ ਲਾਂਗਰੀਆਂ ਨੂੰ ਇਨਾਮ ਵਜੋਂ ਦਿੰਦਾ ਸਾਂ, ਜੋ ਮੇਰੀ ਰੋਟੀ ਮੇਰੇ ਕਮਰੇ ਵਿੱਚ ਹੀ ਦੇ ਜਾਂਦੇ ਤੇ ਮੈਨੂੰ ਨਹਾਉਣ ਜੋਗਾ ਗਰਮ ਪਾਣੀ ਵੀ ਦੇ ਜਾਂਦੇ। ਮੈਨੂੰ ਨਾਟਕ ਤੇ ਮੰਡੂਏ ਦੇਖਣ ਦਾ ਵੀ ਸ਼ੌਕ ਸੀ। ਲੇਖਕ ਅੱਗੇ ਲਿਖ ਲਿਖਦਾ ਹੈ ਕਿ ਭਾਵੇਂ ਆਪਣੀ ਮਿਹਨਤ ਨਾਲ ਮੈਂ ਆਪਣੇ ਖਰਚਿਆਂ ਜੋਗਾ ਕਮਾ ਲੈਂਦਾ ਸਾਂ ਤੇ ਕਦੀ ਤੰਗ ਨਹੀਂ ਸੀ ਹੋਇਆ, ਪਰ ਇੱਕ ਵਾਰੀ ਮੈਨੂੰ ਮਿਆਦੀ ਬੁਖਾਰ ਹੋ ਗਿਆ ਤੇ ਲਗਾਤਾਰ ਚਾਲੀ ਦਿਨ ਮੰਜੇ 'ਤੇ ਪਏ ਰਹਿਣ ਕਰਕੇ ਨਾ ਤਾਂ ਮੈਂ ਟਿਊਸ਼ਨ ਪੜ੍ਹਾ ਸਕਿਆ ਤੇ ਨਾ ਹੀ ਟਰੈਕਟ ਲਿਖ ਸਕਿਆ ਤੇ ਨਾ ਹੀ ਗੱਤੇ 'ਤੇ ਡਿਜ਼ਾਈਨ ਬਣਾ ਸਕਿਆ।
ਇਸ ਕਰਕੇ ਮੈਨੂੰ ਕਿੱਧਰੋਂ ਵੀ ਪੈਸੇ ਨਾ ਆਏ ਤੇ ਮੈਂ ਆਪਣੀ ਫੀਸ ਵੀ ਨਾ ਦੇ ਸਕਿਆ। ਪਰ ਮੈਨੂੰ ਵੱਡੀ ਚਿੰਤਾ ਮੁਲਤਾਨ ਜੇਲ੍ਹ ਦੇ ਅਫ਼ਸਰ ਨੂੰ ਪੈਸੇ ਭੇਜਣ ਦੀ ਸੀ, ਕਿਉਂਕਿ ਅਜਿਹਾ ਨਾ ਕਰਨ ਦੀ ਸੂਰਤ ਵਿੱਚ ਦਰੋਗਾ ਮੇਰੇ ਭਰਾ ਉੱਤੇ ਸਖ਼ਤੀ ਕਰ ਸਕਦਾ ਸੀ। ਸੋ ਮੈਂ, ਜਿਸ ਨੇ ਆਪਣੇ ਆਰਥਿਕ ਹਾਲਤ ਬਾਰੇ ਆਪਣੇ ਨਜ਼ਦੀਕੀ ਦੋਸਤਾਂ ਚਰਨਜੀਤ ਸਿੰਘ ਤੇ ਰਘਬੀਰ ਸਿੰਘ ਨੂੰ ਵੀ ਕਦੇ ਨਹੀਂ ਸੀ ਦੱਸਿਆ, ਬੜਾ ਚਿੰਤਾਤੁਰ ਸਾਂ। ਆਖਰ ਮੈਂ ਆਪਣੇ ਇੱਕ ਗੁਰਮੁਖ ਉਸਤਾਦ ਕੋਲੋਂ ਪੈਸੇ ਉਧਾਰ ਮੰਗੇ ਅਤੇ ਉਹਨਾਂ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਕਿ ਮੈਂ ਕੋਈ ਅਮੀਰ ਵਿਦਿਆਰਥੀ ਨਹੀਂ, ਬਲਕਿ ਆਪਣੀ ਮਿਹਨਤ ਨਾਲ ਪੜ੍ਹ ਰਿਹਾ ਹਾਂ। ਇਹ ਸੁਣ ਕੇ ਉਹਨਾਂ ਨੇ ਮੇਰੀ ਮਦਦ ਤਾਂ ਕੀ ਕਰਨੀ ਸੀ, ਉਲਟਾ ਮੈਨੂੰ ਇਹ ਕਹਿ ਦਿੱਤਾ ਕਿ ਜੇਕਰ ਮੇਰੇ ਕੋਲ ਪੜ੍ਹਨ ਲਈ ਪੈਸੇ ਨਹੀਂ ਸਨ ਤਾਂ ਮੈਂ ਪੜ੍ਹਨ ਹੀ ਕਿਉਂ ਪਿਆ। ਮੈਂ ਉਹਨਾਂ ਦਾ ਇਹ ਉੱਤਰ ਸੁਣ ਕੇ ਬਹੁਤ ਦੁਖੀ ਹੋਇਆ, ਪਰ ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਮੇਰੀ ਆਰਥਿਕ ਹਾਲਤ ਬਾਰੇ ਮੇਰੇ ਦੋਸਤਾਂ ਨੂੰ ਨਾ ਦੱਸਣ। ਇਸ ਉਪਰੰਤ ਮੈਂ ਆਪਣੇ ਇੱਕ ਹੋਰ ਉਸਤਾਦ ਸਰਦਾਰ ਸੰਤ ਸਿੰਘ ਜੀ ਕੋਲੋਂ ਪੈਸੇ ਉਧਾਰੇ ਮੰਗੇ ਤੇ ਉਹਨਾਂ ਨੂੰ ਆਪਣੇ ਭਰਾ ਦੇ ਕੈਦ ਹੋਣ ਬਾਰੇ ਦੱਸਿਆ। ਉਹਨਾਂ ਨੇ ਨਾ ਮੈਨੂੰ ਪੈਸੇ ਹੀ ਉਧਾਰੇ ਦਿੱਤੇ, ਸਗੋਂ ਉਹ ਮੁਲਤਾਨ ਜੇਲ੍ਹ ਵਿੱਚ ਖੁਦ ਜਾ ਕੇ ਦਰੋਗੇ ਨੂੰ ਪੈਸੇ ਦੇ ਕੇ ਆਏ। ਇਹਨਾਂ ਪ੍ਰਤੀ ਉਸੇ ਦਿਨ ਤੋਂ ਮੇਰੇ ਦਿਲ ਵਿੱਚ ਅਟੁੱਟ ਸ਼ਰਧਾ ਹੈ। ਅੱਗੇ ਜਾ ਕੇ ਲੇਖਕ ਲਿਖਦਾ ਹੈ ਕਿ ਮਾਸਟਰ ਸੰਤ ਸਿੰਘ ਜੀ ਅਤੇ ਲਾਲਾ ਨੰਦ ਲਾਲ ਜੀ ਦੀ ਸੰਗਤ ਨੇ ਮੈਨੂੰ ਨਸ਼ੇ ਵਿਰੋਧੀ ਬਣਾ ਦਿੱਤਾ। ਇਹੋ ਕਾਰਨ ਹੈ ਕਿ ਮੈਂ ਸਾਰੀ ਉਮਰ ਸ਼ਰਾਬ ਜਾਂ ਕੋਈ ਹੋਰ ਨਸ਼ੇ ਨੂੰ ਹੱਥ ਨਹੀਂ ਲਾਇਆ। ਉਹਨਾਂ ਦਿਨਾਂ ਵਿੱਚ ਹੀ ਮੈਂ ਸ਼ਹਿਰ ਦਾ ਨਲਕਾ ਵਰਗੇ ਨਸ਼ੇ ਵਿਰੋਧੀ ਨਿਬੰਧ ਲਿਖੇ। ਤੇਜਾ ਸਿੰਘ ਲਿਖਦਾ ਹੈ ਕਿ ਮੈਨੂੰ ਅੰਗਰੇਜ਼ੀ ਕਵਿਤਾ ਲਿਖਣ ਦਾ ਵੀ ਕਾਫੀ ਸ਼ੌਕ ਸੀ। ਇਸ ਸ਼ੌਕ ਦੀ ਖਾਤਰ ਮੇਰੇ ਤੋਂ ਇੱਕ ਗੁਰਬਾਣੀ ਇੱਕ ਵਾਰੀ ਗੁਰਬਾਣੀ ਦੀ ਨਿਰਾਦਰੀ ਵਾਲਾ ਕੰਮ ਵੀ ਆਪ ਮੁਹਾਰੇ ਹੋ ਗਿਆ ਸੀ, ਕਿਉਂਕਿ ਮੈਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਵਾਰੀ ਦਿੰਦੇ ਸਮੇਂ ਨਾਲ ਨਾਲ ਪਾਠ ਕਰਦਾ ਰਿਹਾ ਤੇ ਨਾਲ ਹੀ ਕਵਿਤਾ ਲਿਖਦਾ ਤੇ ਯਾਦ ਕਰਦਾ ਰਿਹਾ। ਤੇਜਾ ਸਿੰਘ ਜੀ ਲਿਖਦੇ ਹਨ ਕਿ ਸਾਡੇ ਕਾਲਜ ਦਾ ਪਹਿਲਾ ਪ੍ਰਿੰਸੀਪਲ ਬਦਲਣ ਉੱਤੇ ਕੁਝ ਚਿਰ ਲਈ ਪ੍ਰੋਫੈਸਰ ਨਿਹਾਲ ਸਿੰਘ ਜੀ ਨੂੰ ਪ੍ਰਿੰਸੀਪਲ ਬਣਾਇਆ ਗਿਆ। ਇਹ ਭਾਵੇਂ ਐਫ ਏ ਤੱਕ ਹੀ ਪੜ੍ਹੇ ਸਨ, ਪਰੰਤੂ ਅੰਗਰੇਜ਼ੀ, ਲਾਤੀਨੀ, ਯੂਨਾਨੀ, ਫਾਰਸੀ, ਅਰਬੀ ਤੇ ਪੰਜਾਬੀ ਆਦਿ ਭਾਸ਼ਾਵਾਂ ਦੇ ਗਿਆਤਾ ਤੇ ਹਿਸਾਬ, ਸਾਇੰਸ ਤੇ ਨਛੱਤਰ ਵਿੱਦਿਆ ਆਦਿ ਦੇ ਚੰਗੇ ਮਾਹਰ ਸਨ। ਇਹਨਾਂ ਨੇ ਬੁੱਢੇ ਵਾਰੇ ਇੱਕ ਨੌਜਵਾਨ ਕੁੜੀ ਨਾਲ ਸ਼ਾਦੀ ਕਰਵਾਈ ਸੀ। ਇਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਐਵਲਿਨ ਹੋਪ ਦੇ ਨਾਇਕ ਵਰਗੀ ਸੀ। ਪ੍ਰੋਫੈਸਰ ਨਿਹਾਲ ਸਿੰਘ ਦੇ ਰਿਟਾਇਰ ਹੋਣ ਤੇ ਮਿਸਟਰ ਆਰ ਜੀ ਰਾਈਟ ਵਰਗੇ ਸਾਡੇ ਪ੍ਰਿੰਸੀਪਲ ਬਣੇ। ਇਹ ਇੱਕ ਸੜੀਅਲ ਅੰਗਰੇਜ਼ ਸੀ। ਇਸ ਦੀ ਕਿਸੇ ਨਾਲ ਨਹੀਂ ਸੀ ਬਣਦੀ। ਇੱਥੋਂ ਤੱਕ ਕਿ ਇਸ ਦੇ ਘਰ ਜਦੋਂ ਮੁੰਡਾ ਹੋਇਆ ਤਾਂ ਬਾਕੀ ਦੇ ਪ੍ਰੋਫੈਸਰ ਤੇ ਵਿਦਿਆਰਥੀ ਜਦੋਂ ਇਸ ਦੇ ਘਰ ਮੁਬਾਰਕ ਦੇਣ ਗਏ ਤਾਂ ਇਸ ਨੇ ਸਿੱਧੇ ਮੂੰਹ ਕਿਸੇ ਤੋਂ ਮੁਬਾਰਕ ਵੀ ਨਹੀਂ ਕਬੂਲੀ। ਤੇਜਾ ਸਿੰਘ ਲਿਖਦਾ ਹੈ ਕਿ ਐਫ ਏ ਦਾ ਇਮਤਿਹਾਨ ਪਾਸ ਕਰਕੇ ਕੁਝ ਚਿਰ ਲਈ ਮੈਂ ਸੰਤ ਸਿੰਘ ਸੁੱਖਾ ਸਿੰਘ ਹਾਈ ਸਕੂਲ ਦਾ ਹੈੱਡਮਾਸਟਰ ਲੱਗ ਗਿਆ। ਫਿਰ ਨਤੀਜੇ ਨਿਕਲਣ ਉੱਤੇ ਗਾਰਡਨ ਕਾਲਜ ਰਾਵਲਪਿੰਡੀ ਵਿਖੇ ਦਾਖਲ ਹੋ ਗਿਆ। ਪਿੰਡ ਦੀ ਪੜ੍ਹਾਈ ਤੇ ਪ੍ਰੋਫੈਸਰੀ ਉੱਨੀ ਸੌ ਉੱਨੀ ਤੋਂ ਉੱਨੀ ਸੌ ਉੱਨੀ।
ਇਸ ਸਿਰਲੇਖ ਹੇਠਾਂ ਪ੍ਰਿੰਸੀਪਲ ਤੇਜਾ ਸਿੰਘ ਲਿਖਦੇ ਹਨ ਕਿ ਜਦੋਂ ਮੈਂ ਗਾਰਡਨ ਕਾਲਜ ਵਿੱਚ ਦਾਖਲ ਹੋ ਗਿਆ ਤਾਂ ਉੱਥੇ ਜਾਂਦਿਆਂ ਹੀ ਮੈਨੂੰ ਡਾਕਟਰ ਈ ਐਲ ਪੋਰਟਰ ਨੇ ਪਛਾਣ ਲਿਆ ਸੀ। ਉੱਥੋਂ ਦੇ ਪ੍ਰੋਫੈਸਰਾਂ ਵਿੱਚੋਂ ਮਿਸਟਰ ਪਾਂਸਬੀ ਦਾ ਅਸਰ ਮੇਰੇ 'ਤੇ ਬਹੁਤ ਵਧੇਰੇ ਹੋਇਆ। ਉਹ ਅੰਜੀਲ ਵਰਗੀ ਸਾਦੀ ਅੰਗਰੇਜ਼ੀ ਬੋਲਦਾ ਸੀ। ਉਸ ਦਾ ਰੰਗ ਕਾਲਾ ਸੀ। ਇਸੇ ਲਈ ਜਦੋਂ ਪ੍ਰੋਫੈਸਰ ਸਟੂਅਰਟ, ਜੋ ਬਹੁਤ ਸੋਹਣਾ ਸੀ, ਦੇ ਕਾਲਜ ਵਿੱਚੋਂ ਰਿਟਾਇਰ ਹੋਣ ਸਮੇਂ ਵਿਦਾਇਗੀ ਪਾਰਟੀ ਦਿੱਤੀ ਗਈ ਸੀ ਤਾਂ ਮੈਂ ਇਹ ਕਿਹਾ ਸੀ ਕਿ ਪ੍ਰੋਫੈਸਰ ਸਟੂਅਰਟ ਵਰਗੇ ਗੁਲਾਬੀ ਚਿਹਰਿਆਂ ਨੂੰ ਪ੍ਰੋਫੈਸਰ ਪਾਂਸਬੀ ਵਰਗੀਆਂ ਸਿਆਹ ਮੂਰਤੀਆਂ ਵਿੱਚ ਨਹੀਂ ਰਹਿਣਾ ਚਾਹੀਦਾ। ਇਸੇ ਲਈ ਪ੍ਰੋਫੈਸਰ ਸਟੂਅਰਟ ਨੂੰ ਅਮਰੀਕਾ ਭੇਜਿਆ ਗਿਆ ਜਾ ਰਿਹਾ ਹੈ। ਮੇਰੇ ਇਸ ਮਖੌਲ ਬਾਰੇ ਪ੍ਰੋਫੈਸਰ ਪਾਂਸਬੀ ਨੇ ਮੈਨੂੰ ਸਮਝਾਇਆ ਸੀ ਕਿ ਕਿਸੇ ਦੇ ਕੁਦਰਤੀ ਦੋਸ਼ ਉੱਤੇ ਜਿਹੜਾ ਦੂਰ ਨਹੀਂ ਕੀਤਾ ਜਾ ਸਕਦਾ, ਉਹ ਟੰਕਣ ਨਹੀਂ ਕਰਨਾ ਚਾਹੀਦਾ। ਕੀ ਮੈਂ ਆਪਣਾ ਕਾਲਾ ਰੰਗ ਬਦਲ ਸਕਦਾ ਹਾਂ? ਇਸ ਸਿੱਖਿਆ ਨੂੰ ਮੈਂ ਆਪਣੇ ਲੜ ਬੰਨ੍ਹ ਲਿਆ ਤੇ ਮੁੜ ਕੇ ਕਦੀ ਵੀ ਕਿਸੇ ਨੂੰ ਕੁਦਰਤ ਵੱਲੋਂ ਪ੍ਰਾਪਤ ਵਸਤੂ ਸੰਬੰਧੀ ਮਖੌਲ ਨਹੀਂ ਸੀ ਕੀਤਾ, ਬਲਕਿ ਜੋ ਵਿਅਕਤੀ ਅਜਿਹਾ ਕਰਦਾ ਵੀ ਤਾਂ ਮੈਂ ਉਹਨਾਂ ਦੀ ਵਿਰੋਧਤਾ ਕਰਦਾ। ਅੱਗੇ ਜਾ ਕੇ ਤੇਜਾ ਸਿੰਘ ਲਿਖਦੇ ਹਨ ਕਿ ਅਜੇ ਮੇਰਾ ਬੀ ਏ ਦਾ ਨਤੀਜਾ ਨਹੀਂ ਸੀ ਨਿਕਲਿਆ ਕਿ ਮੇਰੇ ਕਾਲਜ ਦੇ ਪ੍ਰਿੰਸੀਪਲ ਨੇ ਮੈਨੂੰ ਕਾਲਜ ਵਿੱਚ ਅੰਗਰੇਜ਼ੀ ਤੇ ਇਤਿਹਾਸ ਦਾ ਪ੍ਰੋਫੈਸਰ ਨਿਯੁਕਤ ਕਰ ਦਿੱਤਾ। ਮੈਨੂੰ ਇਸ ਸ਼ਰਤ 'ਤੇ ਨੌਕਰੀ ਦਿੱਤੀ ਗਈ ਕਿ ਜੇਕਰ ਮੈਂ ਬੀ ਏ ਪਾਸ ਕਰ ਲਈ ਤਾਂ ਮੇਰੀ ਨੌਕਰੀ ਪੱਕੀ ਕਰ ਦਿੱਤੀ ਜਾਵੇਗੀ। ਮੇਰੀ ਤਨਖਾਹ ਨੱਬੇ ਰੁਪਏ ਮਾਸਕ ਫਿਕਸ ਕੀਤੀ ਗਈ, ਪਰ ਨਿਯੁਕਤੀ ਪੱਤਰ ਵਿੱਚ ਇਹ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਜਦੋਂ ਮੈਂ ਐਮ ਏ ਕਰ ਲਵਾਂਗਾ ਤਾਂ ਮੇਰੀ ਤਨਖਾਹ ਇੱਕ ਸੌ ਵੀਹ ਰੁਪਏ ਕਰ ਦਿੱਤੀ ਜਾਵੇਗੀ। ਇਸ ਤਰ੍ਹਾਂ ਮੈਂ ਵੀਹ ਸਾਲਾਂ ਦੀ ਉਮਰ ਵਿੱਚ ਹੀ ਪ੍ਰੋਫੈਸਰ ਨਿਯੁਕਤ ਹੋ ਗਿਆ। ਸਾਡੇ ਕਾਲਜ ਦੇ ਹਾਲ ਵਿੱਚ ਹਰ ਰੋਜ਼ ਸਾਰਾ ਸਟਾਫ ਤੇ ਵਿਦਿਆਰਥੀ ਸਵੇਰ ਵੇਲੇ ਪ੍ਰਾਰਥਨਾ ਕਰਨ ਲਈ ਇਕੱਠੇ ਹੁੰਦੇ ਸਾਂ। ਸਾਡੇ ਵਿੱਚੋਂ ਹਰ ਰੋਜ਼ ਕੋਈ ਨਾ ਕੋਈ ਚੰਦ ਮਿੰਟਾਂ ਲਈ ਅੰਜੀਲ ਦੀ ਵਿਆਖਿਆ ਕਰਦਾ ਸੀ। ਅਰਦਾਸ ਮਗਰੋਂ ਇੱਕ ਦਿਨ ਮੇਰੇ ਕਾਲਜ ਵਿੱਚ ਪ੍ਰੋਫੈਸਰ ਲੱਗਣ ਤੋਂ ਤਿੰਨ ਚਾਰ ਦਿਨ ਬਾਅਦ ਮੈਨੂੰ ਵਿਦਿਆਰਥੀਆਂ ਵੱਲੋਂ ਵੰਗਾਰਿਆ ਗਿਆ ਕਿ ਮੈਂ ਵੀ ਕੁਝ ਬੋਲਾਂ। ਮੈਂ ਤਾੜੀਆਂ ਦੀ ਘਨਘੋਰ ਵਿੱਚ ਉੱਠਿਆ ਤੇ ਵਿਦਿਆਰਥੀਆਂ ਨੂੰ ਸੰਬੋਧਨ ਕਰਕੇ ਇਹ ਸ਼ਬਦ ਆਖੇ, ਮੇਰੇ ਨੌਜਵਾਨ ਦੋਸਤੋ, ਮੈਂ ਤਾਂ ਦੋਸਤ ਹੀ ਕਹਾਂਗਾ, ਭਾਵੇਂ ਅੱਜ ਮੈਂ ਤੁਹਾਡਾ ਉਸਤਾਦ ਬਣ ਗਿਆ ਹਾਂ ਤੇ ਤੁਸੀਂ ਮੇਰੇ ਸ਼ਾਗਿਰਦ ਅਖਵਾਓਗੇ। ਆਖਣ ਨੂੰ ਤਾਂ ਉਸਤਾਦ ਪਿਤਾ ਸਮਾਨ ਅਤੇ ਸ਼ਾਗਿਰਦ ਪੁੱਤਰਾਂ ਸਮਾਨ ਹੁੰਦੇ ਹਨ, ਪਰ ਅਜੇ ਮੈਂ ਆਪਣੇ ਆਪ ਅੰਦਰ ਪਿਤਾ ਵਾਲੀ ਬਜ਼ੁਰਗੀ ਨਹੀਂ ਵੇਖਦਾ। ਉਹ ਕੁਝ ਬਣਦਿਆਂ ਮੈਨੂੰ ਕੁਝ ਦੇਰ ਲੱਗੇਗੀ। ਤਦ ਜਾ ਕੇ ਮੇਰੀਆਂ ਲੱਤਾਂ ਹੌਲੀ-ਹੌਲੀ ਤਿਲਕ-ਤਿਲਕ ਕੇ ਚੱਲਣਾ ਸਿੱਖਣਗੀਆਂ। ਮੇਰੀ ਆਵਾਜ਼ ਵਿੱਚ ਬੁੱਢਿਆਂ ਵਾਲੀ ਗੰਭੀਰਤਾ ਆ ਜਾਏਗੀ ਅਤੇ ਚੰਚਲ ਮੁਸਕਣੀਆਂ ਦੀ ਥਾਂ ਕਰੜੀਆਂ ਘੁਰਕੀਆਂ ਜਾ ਆ ਮਲਣਗੀਆਂ। ਅਜੇ ਤਾਂ ਚੱਲਦਿਆਂ-ਚੱਲਦਿਆਂ ਮੈਨੂੰ ਕੁਦਾੜੇ ਮਾਰਨੇ ਸੁੱਝ ਪੈਣਗੇ ਅਤੇ ਤੁਹਾਡੇ ਹਾਸਿਆਂ ਵਿੱਚ ਹਾਸੇ ਤੇ ਕੂਕਣੀਆਂ ਵਿੱਚ ਕੂਕਾਂ ਰਲਾਉਣ ਨੂੰ ਜੀਅ ਕਰ ਆਏਗਾ। ਕੱਲ੍ਹ ਤੱਕ ਤਾਂ ਮੈਂ ਆਪ ਪ੍ਰੋਫੈਸਰ ਦੇ ਕਲਾਸ ਵਿੱਚ ਆਉਣ ਤੋਂ ਪਹਿਲਾਂ ਬਲੈਕਬੋਰਡ ਉੱਤੇ "ਬਾਲੀ ਤੇਰੇ ਕਾਨ ਮੇਂ ਬਾਲੀ" ਵਰਗੇ ਸ਼ੇਅਰ ਲਿਖਦਾ ਸਾਂ, ਪਰ ਅੱਜ ਤੋਂ ਇਹ ਅੱਜ ਤੋਂ ਇਹੋ ਜਿਹੀਆਂ ਸ਼ੋਖ ਗੱਲਾਂ ਕਰਨ ਵਾਲੇ ਨੂੰ ਸਜ਼ਾ ਦੇਣਾ ਮੇਰਾ ਹੀ ਫਰਜ਼ ਹੋਵੇਗਾ। ਖੁਦਾ ਹੀ ਖੈਰ ਕਰੇ।
ਉਸ ਕਾਲਜ ਵਿੱਚ ਨਵੀਂ-ਨਵੀਂ ਸਾਂਝੀ ਪੜ੍ਹਾਈ ਹੋਈ ਸ਼ੁਰੂ ਹੋਈ ਸੀ। ਮੁੰਡੇ ਕੁੜੀਆਂ ਇਕੱਠੇ ਬੈਠਦੇ ਸਨ। ਇੱਕ ਦਿਨ ਮੈਂ ਬਾਲੀ ਦੀਆਂ ਲੜਕੀਆਂ ਨੂੰ ਕਿਹਾ ਸੀ ਕਿ ਤੁਸੀਂ ਕੱਲ੍ਹ ਜਮਾਤ ਵਿੱਚ ਨਾ ਆਉਣਾ, ਕਿਉਂਕਿ ਹੈਲੀਫੈਕਸ ਦੀ ਜੈਂਟਲਮੈਨ ਦੇ ਨਾਵਲ ਦਾ ਉਹ ਸੀਨ ਪੜ੍ਹਿਆ ਜਾਣਾ ਸੀ ਜਿਸ ਵਿੱਚ ਹੀਰੋ ਤੇ ਹੀਰੋਇਨ ਆਪੋ ਵਿੱਚ ਪਿਆਰ ਕਰਦੇ ਵਿਖਾਏ ਹਨ। ਦੂਜੇ ਦਿਨ ਮੈਂ ਵੇਖਿਆ ਕਿ ਲੜਕੀਆਂ ਹੁੰਮ ਹੁਮਾ ਕੇ ਆਈਆਂ ਅਤੇ ਉਸ ਸੀਨ ਨੂੰ ਸੁਆਦ ਨਾਲ ਸੁਣਿਆ। ਉਹ ਚੌਵੀ ਪੰਜੀ ਸਾਲ ਦੀਆਂ ਮੁਟਿਆਰਾਂ ਸਨ ਤੇ ਮੈਂ ਉੱਨੀ ਵੀਹ ਸਾਲ ਦਾ ਮੁੰਡਾ। ਕਾਲਜ ਦੇ ਕਈ ਤਜਰਬਿਆਂ ਵਿੱਚੋਂ ਇੱਕ ਤਜਰਬਾ ਮੇਰੀ ਯਾਦ ਵਿੱਚ ਬਹੁਤ ਖੜਕਦਾ ਰਹਿੰਦਾ ਹੈ। ਗਿਆਰ੍ਹਵੀਂ ਜਮਾਤ ਵਿੱਚ ਇੱਕ ਮੁਸਲਮਾਨ ਲੜਕਾ ਪੜ੍ਹਦਾ ਸੀ। ਉਸ ਦਾ ਨਾਂ ਸੀ ਮੁਹੰਮਦ ਅਸਲਮ। ਉਹ ਚੰਗਾ ਸੋਹਣਾ ਧਰਮੀ ਖਿਆਲਾਂ ਵਾਲਾ ਸੀ। ਲੌਢੇ ਵੇਲੇ ਮੇਰੇ ਮੇਜ਼ ਕੋਲ ਆ ਕੇ ਹੌਲੀ ਜਿਹੀ ਕਹਿੰਦਾ, "ਜੀ, ਮੈਂ ਨਮਾਜ਼ ਪੜ੍ਹ ਆਵਾਂ?" ਮੈਂ ਖੁਸ਼ੀ ਨਾਲ ਇਜਾਜ਼ਤ ਦੇ ਦਿੰਦਾ। ਕਦੀ-ਕਦੀ ਉਹ ਮੈਨੂੰ ਟੈਨਿਸ ਖੇਡਦਿਆਂ ਵੇਖ ਕੇ ਜਾਲ ਦੇ ਕੰਢੇ ਆ ਖੜੋਂਦਾ ਅਤੇ ਦਿਲ ਵਿੱਚ ਮੇਰੇ ਮੁਸਲਮਾਨ ਬਣ ਜਾਣ ਲਈ ਦੁਆ ਕਰਦਾ। ਇਤਨੀ ਛੋਟੀ ਉਮਰ ਵਿੱਚ ਉਸ ਦੇ ਧਰਮੀ ਚਾਅ ਨੂੰ ਵੇਖ ਕੇ ਮੈਂ ਬਹੁਤ ਖੁਸ਼ ਹੁੰਦਾ ਸਾਂ। ਜਦ ਚਾਰ ਸਾਲ ਬਾਅਦ ਉਹ ਕਾਲਜ ਤੋਂ ਵਿਦਾ ਹੋਣ ਲੱਗਾ ਤਾਂ ਮੈਂ ਉਸ ਨੂੰ ਸਰਟੀਫਿਕੇਟ ਲਿਖ ਕੇ ਦਿੱਤਾ ਤਾਂ ਕਿ ਇਸ ਵਿਦਿਆਰਥੀ ਨੂੰ ਇੱਕ ਮਹਾਤਮ ਖਿਆਲ ਕਰਦਾ ਹੈ। ਇਸ ਦੇ ਸਿਦਕ ਦੇ ਸਾਹਮਣੇ ਮੇਰਾ ਸਿਰ ਨੀਵਾਂ ਹੋ ਜਾਂਦਾ ਹੈ। ਕਈ ਸਾਲਾਂ ਮਗਰੋਂ ਜਦੋਂ ਮੈਂ ਖਾਲਸਾ ਕਾਲਜ ਦੀ ਨੌਕਰੀ ਤੋਂ ਵਿਹਲਾ ਹੋ ਕੇ ਆਪਣੇ ਮਕਾਨ 'ਤੇ ਬੈਠਾ ਸਾਂ ਤਾਂ ਇੱਕ ਮੁਸਲਮਾਨ ਅਫ਼ਸਰ ਮੇਰੇ ਪਾਸ ਆਇਆ ਤੇ ਕਹਿਣ ਲੱਗਾ ਕਿ ਤੁਸੀਂ ਮੈਨੂੰ ਪਛਾਣਦੇ ਹੋ? ਮੈਂ ਕਿਹਾ, ਨਹੀਂ। ਉਸਨੇ ਦੱਸਿਆ ਕਿ ਮੈਂ ਉਹੀ ਮੁਹੰਮਦ ਅਸਲਮ ਹਾਂ ਜਿਸ ਨੂੰ ਤੁਸੀਂ ਮਹਾਤਮਾ ਹੋਣ ਦਾ ਸਰਟੀਫਿਕੇਟ ਦਿੱਤਾ ਸੀ। ਮੈਂ ਤੁਹਾਨੂੰ ਦੱਸਣ ਆਇਆ ਹਾਂ ਕਿ ਮੇਰੇ ਜਿਹਾ ਕੋਈ ਸ਼ੈਤਾਨ ਨਹੀਂ। ਮੈਂ ਸ਼ਰਾਬ ਪੀ ਪੀ ਕੇ ਅਤੇ ਕੁਕਰਮ ਕਰ ਕਰਕੇ ਆਪਣੀ ਦੇਹੀ ਗਾਲ ਲਈ ਹੈ। ਮੇਰੇ ਫੇਫੜੇ ਖਾਧੇ ਜਾ ਚੁੱਕੇ ਹਨ। ਮੈਂ ਹੁਣ ਕੁਝ ਦਿਨਾਂ ਦਾ ਹੀ ਪ੍ਰਾਹੁਣਾ ਹਾਂ। ਕੁਝ ਦਿਨਾਂ ਮਗਰੋਂ ਉਸ ਦਾ ਅੰਤ ਹੋ ਗਿਆ। ਅੱਗੇ ਜਾ ਕੇ ਲਿਖਦਾ ਹੈ ਕਿ ਸ਼ਹਿਰ ਵਿੱਚ ਮੈਂ ਸਿੰਘ ਸਭਾ ਦਾ ਕੰਮ ਕਰਦਾ ਸਾਂ। ਗਿਆਨੀ ਸ਼ੇਰ ਸਿੰਘ ਜੀ ਦਾ ਮੇਲ ਜੋਲ ਨੇ ਮੈਨੂੰ ਸਿੱਖ ਸਾਹਿਤ ਪੈਦਾ ਕਰਨ ਲਈ ਉਤਸ਼ਾਹ ਦਿੱਤਾ। ਸਾਡੇ ਵਿੱਚ ਖਿਆਲਾਂ ਦੀ ਗੂੜ੍ਹੀ ਸਾਂਝ ਸੀ। ਸਾਡਾ ਯਤਨ ਸੀ ਕਿ ਸਾਡੇ ਗੁਰੂ ਸਾਹਿਬਾਨ ਸਾਹਿਬਾਂ ਵਿੱਚ ਇੱਕ ਜੋਤ ਦਾ ਪ੍ਰਕਾਸ਼ ਵੇਖੀਏ ਅਤੇ ਬਾਣੀ ਵਿੱਚੋਂ ਖਿਆਲਾਂ ਦੀ ਲੜੀ ਲੱਭੀਏ। ਇਤਿਹਾਸ ਵਿੱਚੋਂ ਸਾਰੀਆਂ ਘਟਨਾਵਾਂ ਨੂੰ ਇੱਕੋ ਸੰਗਲੀ ਵਿੱਚ ਪਰੋਤੇ ਹੋਏ ਵੇਖੀਏ। ਗੁਰਦੁਆਰਾ ਸੁਧਾਰ ਅਤੇ ਕਿਰਪਾਨ ਦੀ ਖੁੱਲ੍ਹ ਬਾਰੇ ਅਸੀਂ ਲਾਹੌਰ ਦੇ ਅਖ਼ਬਾਰ ਪੰਥ ਸੇਵਕ ਵਿੱਚ ਲਿਖਦੇ ਸਾਂ। ਜਦ ਸਰਕਾਰ ਵੱਲੋਂ ਸਿੱਖ ਦੀ ਤਾਰੀਫ਼ ਕਰਨ ਲਈ ਪੰਥ ਨੂੰ ਵੰਗਾਰ ਪਈ ਤਾਂ ਅਸੀਂ ਦੋਵੇਂ ਉਹਨਾਂ ਵਿੱਚੋਂ ਸਾਂ ਜੋ ਸਿੱਖ ਲਈ ਕੇਸ ਰੱਖਣੇ ਅਤੇ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਸਮਝਦੇ ਸਨ। ਉਸ ਵੇਲੇ ਮੇਰੀ ਸੰਗਤ ਸਰਦਾਰ ਨਿਹਾਲ ਸਿੰਘ ਜੀ ਸੂਰੀ ਨਾਲ ਵੀ ਸੀ। ਉਹ ਇੱਕ ਮਹਾਂਵਿਦਵਾਨ ਅਤੇ ਗੁਰਮਤਿ ਖੋਜੀ ਸੱਜਣ ਸਨ। ਉਹਨਾਂ ਦਾ ਕੀਤਾ ਹੋਇਆ ਟੀਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਭ ਤੋਂ ਪਹਿਲਾ ਸਹੀ ਟੀਕਾ ਕਿਹਾ ਜਾ ਸਕਦਾ ਹੈ। ਉਹ ਆਪਣੀ ਵਸੀਅਤ ਨਿੱਤ ਬਦਲਦੇ ਅਤੇ ਮੈਥੋਂ ਮੁੜ-ਮੁੜ ਲਿਖਵਾਉਂਦੇ ਰਹਿੰਦੇ ਸਨ, ਪਰ ਦਾਨ ਵੀ ਪੁੱਜ ਕੇ ਕਰਦੇ ਸਨ। ਆਪਣੀ ਲੜਕੀ ਦੇ ਮਰਨ ਉੱਤੇ ਉਹਨਾਂ ਬਹੁਤ ਕੁਝ ਦਾਨ ਦਿੱਤਾ। ਇਸ ਸਬੰਧ ਵਿੱਚ ਮੈਨੂੰ ਇੱਕ ਹਾਸੇ ਵਾਲੀ ਗੱਲ ਯਾਦ ਆ ਗਈ। ਜਦ ਲੜਕੀ ਦੇ ਨਿਮਿਤ ਰੱਖੇ ਗਏ ਪਾਠ ਦਾ ਭੋਗ ਪਿਆ ਅਤੇ ਗ੍ਰੰਥੀ ਨੇ ਅਰਦਾਸ ਕਰਨਾ ਸ਼ੁਰੂ ਕੀਤਾ ਤਾਂ ਉਸ ਪਾਸੋਂ ਉਸ ਮੌਕੇ 'ਤੇ ਭੇਟਾ ਕੀਤੀਆਂ ਵਸਤਾਂ ਦੇ ਕੁਝ ਕੁ ਦੇ ਨਾਂ ਰਹਿ ਗਏ। ਸਰਦਾਰ ਹੋਰੀਂ ਇੱਕ ਪਾਸੇ ਤਾਂ ਰੋਈ ਜਾਣ ਤੇ ਦੂਜੇ ਪਾਸੇ ਅਰਦਾਸੀਏ ਦੇ ਪਿੱਛੇ ਖੜੋ ਕੇ ਕਹੀ ਜਾਣ, ਦਰਜਨ ਗਲਾਸ, ਦਰਜਨ ਕੌਲੀਆਂ, ਮਤੇ ਗੁਰੂ ਦੇ ਹਜ਼ੂਰ ਬਣੀ ਰਹੀ ਫਰਿਸ਼ਤ ਵਿੱਚੋਂ ਇਹ ਚੀਜ਼ਾਂ ਰਹਿ ਨਾ ਜਾਣ। ਅੱਜ ਕੱਲ੍ਹ ਵੀ ਜਦੋਂ ਕੋਈ ਆਪਣਾ ਕੀਤਾ ਦਾਨ ਅਰਦਾਸੇ ਵਿੱਚ ਜ਼ਾਹਿਰ ਕਰਨ ਲੱਗਦਾ ਹੈ ਤਾਂ ਮੈਨੂੰ ਨਿਹਾਲ ਸਿੰਘ ਜੀ ਦੀਆਂ ਦਰਜਨ ਕੌਲੀਆਂ ਯਾਦ ਆ ਜਾਂਦੀਆਂ ਹਨ।
ਉਹਨਾਂ ਦੇ ਦਾਨ ਕੀਤੇ ਰੁਪਏ ਨਾਲ ਰਾਵਲਪਿੰਡੀ ਵਿੱਚ ਇੱਕ ਸਿੱਖ ਸਾਹਿਤਿਕ ਤੇ ਇਤਿਹਾਸਕ ਸੰਸਥਾ ਖੋਲ੍ਹੀ ਗਈ, ਜਿਸ ਦੀ ਪ੍ਰਧਾਨਗੀ ਦੀ ਸੇਵਾ ਸਰਦਾਰ ਜੀ ਆਪ ਕਰਦੇ ਸਨ। ਜਨਰਲ ਸਕੱਤਰ ਸੰਤ ਤੇਜਾ ਸਿੰਘ ਜੀ ਮਸਤੂਆਣੇ ਵਾਲੇ ਅਤੇ ਸਕੱਤਰ ਮੈਂ ਸਾਂ। ਇਸ ਕੰਮ ਵਿੱਚ ਸਰਦਾਰ ਹਰਮਾ ਹਰਨਾਮ ਸਿੰਘ ਜੀ ਐਮ ਏ ਆਦਿ ਵੀ ਸ਼ਾਮਲ ਸਨ। ਭਗਤ ਕਬੀਰ ਜੀ ਦੀ ਜੀਵਨੀ ਸਰਦਾਰ ਜੀ ਨੇ ਆਪ ਲਿਖੀ ਅਤੇ ਸਰਦਾਰ ਹਰਨਾਮ ਸਿੰਘ ਜੀ, ਸੰਤ ਸਿੰਘ ਤੇਜਾ ਸਿੰਘ ਜੀ ਅਤੇ ਮੈਂ ਵੀ ਕੁਝ ਟਰੈਕਟ ਲਿਖੇ। ਮੈਂਬਰਾਂ ਦੇ ਉਰੇ ਪਰੇ ਚਲੇ ਜਾਣ ਕਰਕੇ ਸੁਸਾਇਟੀ ਛੇਤੀ ਹੀ ਖਤਮ ਹੋ ਗਈ। ਮੇਰੇ ਖਿਆਲਾਂ ਦੀ ਉਸਾਰੀ ਵਿੱਚ ਭਗਤ ਲਛਮਣ ਸਿੰਘ ਜੀ ਦਾ ਵੀ ਹੱਥ ਸੀ। ਉਹ ਰਾਵਲਪਿੰਡੀ ਵਿੱਚ ਬੂਟਾ ਸਿੰਘ ਵਾਲੀ ਗਵਰਨਮੈਂਟ ਹਾਈ ਸਕੂਲ ਦੇ ਹੈੱਡਮਾਸਟਰ ਸਨ। ਉਹ ਦਸਮ ਪਾਤਸ਼ਾਹ ਵੱਲ ਹੋ ਰਹੀ ਸਿੱਖਾਂ ਦੀ ਅਣਗਹਿਲੀ ਨੂੰ ਬਹੁਤ ਕੋਸਦੇ ਸਨ। ਉਹ ਚਾਹੁੰਦੇ ਸਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਜ਼ਰੂਰ ਹੋਵੇ, ਪਰ ਦਸਮ ਪਾਤਸ਼ਾਹ ਦੀ ਬਾਣੀ ਨੂੰ ਵੀ ਸਾਡੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਕੋਈ ਥਾਂ ਦਿੱਤੀ ਜਾਏ। ਮੈਂ ਵੀ ਉਹਨਾਂ ਦੇ ਇਸ ਖਿਆਲ ਨਾਲ ਸਹਿਮਤ ਸਾਂ ਅਤੇ ਗੁਰਪੁਰਬਾਂ ਉੱਤੇ ਇਸ ਖਿਆਲ ਦੇ ਪ੍ਰਚਾਰ ਤੇ ਪ੍ਰੋੜਤਾ ਲਈ ਹਰ ਸਮੇਂ ਸਾਥ ਦਿੰਦਾ ਸਾਂ। ਦਸਮ ਪਾਤਸ਼ਾਹ ਦੀ ਸ਼ਰਧਾ ਨੇ ਮੈਥੋਂ ਅਤੇ ਭਗਤ ਜੀ ਤੋਂ ਇੱਕ ਹੋਰ ਗੱਲ ਕਰਾਈ। ਗੁਰੂ ਗੋਬਿੰਦ ਸਿੰਘ ਜੀ ਲਈ ਸ਼ਰਧਾ ਵਧਾਉਣ ਦੇ ਖਿਆਲ ਨਾਲ ਅਸੀਂ ਪ੍ਰਚਾਰ ਕਰਦੇ ਸਾਂ ਕਿ ਕਿਸੇ ਨੰਗ ਧੜੰਗ ਫ਼ਕੀਰ ਦੇ ਚੇਲੇ ਨਹੀਂ, ਅਸੀਂ ਤਾਂ ਇੱਕ ਸ਼ਹਿਨਸ਼ਾਹ ਦੇ ਸ਼ਹਿਜ਼ਾਦੇ ਹਾਂ। ਇਸ ਲਈ ਅਸੀਂ ਸਿੱਖਾਂ ਦੇ ਨਾਵਾਂ ਨਾਲ ਭਾਈ ਜਾਂ ਸਰਦਾਰ ਦੀ ਥਾਂ ਸਾਹਿਬਜ਼ਾਦਾ ਪਦ ਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਆਪਣੇ ਸਕੂਲ ਦੇ ਰਜਿਸਟਰਾਂ ਵਿੱਚ ਸਿੱਖ ਵਿਦਿਆਰਥੀਆਂ ਦੇ ਨਾਵਾਂ ਨਾਲ ਇਹੋ ਪਦ ਵਰਤਣਾ ਆਰੰਭ ਕਰ ਦਿੱਤਾ। ਜਦੋਂ ਅਸੀਂ ਕਿਸੇ ਸਿੱਖ ਨੂੰ ਖ਼ਤ ਲਿਖਦੇ ਹਾਂ ਲਿਖਦੇ ਤਾਂ ਉਸ ਨੂੰ ਆਪਣੇ ਆਪ ਨਾ ਆਪ ਨੂੰ ਸਾਹਿਬਜ਼ਾਦਾ ਕਰਕੇ ਹੀ ਲਿਖਦੇ। ਪਰ ਸਾਡੀ ਇਹ ਕਾਢ ਸਿਰੇ ਨਾ ਚੜ੍ਹੀ। ਸਾਡੀ ਗੱਲ ਕਿਸੇ ਨੇ ਨਾ ਮੰਨੀ। ਅਸੀਂ ਦੋਵੇਂ ਕੁਝ ਚਿਰ ਹੋਰ ਤਗੇ, ਪਰ ਅੰਤ ਵਿੱਚ ਪੁਰਾਣੇ ਪੈਂਤੜੇ 'ਤੇ ਹੀ ਆ ਗਏ। ਭਗਤ ਜੀ ਨਾਲ ਰਲ ਕੇ ਮਿਸਟਰ ਮੈਕਾਲਫ ਦੀ ਯਾਦ ਕਾਇਮ ਕਰਨ ਦੀ ਸਲਾਹ ਬਣੀ। ਭਗਤ ਜੀ ਮੈਕਾਲਫ ਦੇ ਕੰਮ ਵਿੱਚ ਹੱਥ ਵਟਾਉਣ ਵਾਲਿਆਂ ਵਿੱਚੋਂ ਸਨ। ਮੈਕਾਲਫ ਵਿੱਚ ਸਿੱਖ ਧਰਮ ਲਈ ਸ਼ਰਧਾ ਤਾਂ ਚੋਖੀ ਸੀ, ਪਰ ਉਸ ਨੂੰ ਬਾਣੀ ਅਤੇ ਇਤਿਹਾਸ ਦੀ ਵਾਕਫੀ ਲਈ ਭਗਤ ਲਛਮਣ ਸਿੰਘ ਜੀ, ਭਾਈ ਕਾਹਨ ਸਿੰਘ ਜੀ ਅਤੇ ਅੰਮ੍ਰਿਤਸਰ ਦੇ ਕਈ ਗਿਆਨੀਆਂ ਦੀ ਮਦਦ ਲੈਣ ਦੀ ਹਰਦਮ ਲੋੜ ਰਹਿੰਦੀ ਸੀ। ਮੈਕਾਲਫ ਨੇ ਛੇ ਜਿਲਦਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਲੱਥਾ ਕਰਕੇ ਪ੍ਰਕਾਸ਼ਿਤ ਕਰਵਾਇਆ ਸੀ, ਪਰ ਇਸ ਕੰਮ ਲਈ ਜੋ ਅੰਗਰੇਜ਼ ਸਰਕਾਰ ਨੇ ਪੰਦਰਾਂ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਉਸ ਤੋਂ ਸਰਕਾਰ ਕਿਤਾਬ ਛਪਣ ਤੋਂ ਮਗਰੋਂ ਮੁੱਕਰ ਗਈ। ਜਿਨ੍ਹਾਂ ਸਿੱਖਾਂ ਨੇ ਇਸ ਕੰਮ ਨੂੰ ਕਰਨ ਦੇ ਲਈ ਮੈਕਾਲਫ ਨੂੰ ਉਤਸ਼ਾਹਿਤ ਕੀਤਾ, ਉਹ ਵੀ ਗੁਜ਼ਰ ਚੁੱਕੇ ਸਨ। ਹੁਣ ਮੈਕਾਲਫ ਸਿਰਫ ਇਹ ਚਾਹੁੰਦਾ ਸੀ ਕਿ ਉਸ ਦੀ ਇਸ ਕਿਤਾਬ ਦੀ ਸਿੱਖ ਵਿੱਦਿਅਕ ਕਾਨਫਰੰਸ ਵੱਲੋਂ ਪ੍ਰਸ਼ੰਸਾ ਕਰ ਦਿੱਤੀ ਜਾਵੇ ਤੇ ਨਾਲੇ ਸਿੱਖਾਂ ਨੂੰ ਇਹ ਕਿਤਾਬ ਖਰੀਦਣ ਲਈ ਕਮੇਟੀ ਸਿਫਾਰਸ਼ ਕਰ ਦੇਵੇ। ਪਰ ਜਦੋਂ ਸਿੱਖਾਂ ਵੱਲੋਂ ਅਜਿਹਾ ਨਾ ਕੀਤਾ ਗਿਆ ਤਾਂ ਉਹ ਆਪਣੇ ਦੋਸਤ ਦੇਸ਼ ਮਾਯੂਸ ਹੋ ਕੇ ਵਾਪਸ ਚਲਾ ਗਿਆ, ਜਿੱਥੇ ਜਾ ਕੇ ਉਹ ਮਰ ਗਿਆ। ਮਰਨ 'ਤੇ ਉਸ ਦਾ ਮੁਰਦਾ ਵੀ ਖਰਾਬ ਹੋਣ ਲੱਗਾ ਸੀ। ਈਸਾਈ ਕਹਿਣ ਕਿ ਈਸਾਈ ਨਾ ਹੋਣ ਕਰਕੇ, ਉਸ ਦਾ ਸਰੀਰ ਈਸਾਈ ਰੀਤੀ ਨਾਲ ਕਬਰ ਵਿੱਚ ਨਾ ਹੋਣ ਕਰਕੇ ਸਿੱਖ ਨਹੀਂ ਸੀ, ਇਸ ਲਈ ਸਸਕਾਰਿਆ ਨਹੀਂ ਜਾ ਸਕਦਾ। ਅੰਤ ਫੈਸਲਾ ਇਹ ਹੋਇਆ ਕਿ ਮੈਕਾਲਫ ਦਾ ਸਰੀਰ ਤਾਬੂਤ ਵਿੱਚ ਪਾ ਕੇ ਪੰਜ ਮਿੰਟ ਲਈ ਕਬਰ ਵਿੱਚ ਰੱਖਿਆ ਜਾਵੇ ਅਤੇ ਉਪਰੰਤ ਦਾਹ ਸੰਸਕਾਰ ਕੀਤਾ ਜਾਵੇ, ਸੋ ਇਉਂ ਹੀ ਕੀਤਾ ਗਿਆ।
ਭਗਤ ਜੀ ਨਾਲ ਰਲ ਕੇ ਅਸੀਂ ਰਾਵਲਪਿੰਡੀ ਰਾਵਲ ਭਗਤ ਜੀ ਨਾਲ ਰਲ ਕੇ ਅਸੀਂ ਰਾਵਲਪਿੰਡੀ ਵਿੱਚ ਇੱਕ ਮੈਕਾਲਫ ਮੈਮੋਰੀਅਲ ਫੰਡ ਜਾਰੀ ਕੀਤਾ ਅਤੇ ਪੰਥ ਅੱਗੇ ਅਪੀਲ ਕੀਤੀ ਕਿ ਇਹੋ ਜਿਹੇ ਅਨੰਨ ਸੇਵਕ ਦੀ ਯਾਦਗਾਰ ਵਜੋਂ ਇੱਕ ਕੇਂਦਰੀ ਲਾਇਬ੍ਰੇਰੀ ਕਾਇਮ ਕੀਤੀ ਜਾਵੇ। ਸਾਡੀਆਂ ਪੰਜ ਸਾਡੀਆਂ ਹਜ਼ਾਰ ਲਿਲਕਣੀਆਂ ਦੇ ਬਾਵਜੂਦ ਕੋਈ ਦੋ ਕੁ ਹਜ਼ਾਰ ਰੁਪਇਆ ਇਕੱਠਾ ਹੋਇਆ, ਜੋ ਬਹੁਤ ਥੋੜ੍ਹਾ ਹੋਣ ਕਰਕੇ ਲਾਇਬ੍ਰੇਰੀ ਬਣਾਉਣ ਵਾਲੀ ਸਕੀਮ ਲਈ ਪੂਰਾ ਨਾ ਹੋ ਸਕਿਆ। ਥੋੜ੍ਹੇ ਚਿਰ ਪਿੱਛੋਂ ਮੈਂ ਅੰਮ੍ਰਿਤਸਰ ਚਲਾ ਗਿਆ ਅਤੇ ਇਹ ਰੁਪਇਆ ਖਾਲਸਾ ਕਾਲਜ ਨੂੰ ਦੇ ਦਿੱਤਾ। ਹੁਣ ਇਸ ਫੰਡ ਦੇ ਸੂਦ ਵਿੱਚੋਂ ਹਰ ਸਾਲ ਸੌ ਰੁਪਏ ਦਾ ਤਰਜਮਾ ਇੱਕ ਚੰਗਾ ਲੇਖ ਲਿਖਣ ਲਈ ਦਿੱਤਾ ਜਾਂਦਾ ਹੈ। ਭਗਤ ਜੀ ਖਾਲਸਾ ਦੀਵਾਨ ਲਾਹੌਰ ਦੇ ਮੋਢੀਆਂ ਵਿੱਚੋਂ ਹੋਣ ਕਰਕੇ ਚੀਫ ਖਾਲਸਾ ਦੀਵਾਨ ਦੇ ਮੁਖੀਆਂ ਦੇ ਕੱਟੜ ਵਿਰੋਧੀ ਸਨ। ਭਾਵੇਂ ਉਹਨਾਂ ਅੰਦਰ ਸੱਚਾਈ ਦਾ ਪਿਆਰ ਅਤੇ ਝੂਠ ਲਈ ਘਿਰਣਾ ਚੋਖੀ ਸੀ, ਪਰ ਉਹਨਾਂ ਦਾ ਸੁਭਾਅ ਸ਼ਾਂਤੀ ਵਾਲਾ ਨਹੀਂ ਸੀ ਅਤੇ ਨਾ ਹੀ ਉਹ ਰਾਏ ਦਾ ਵਖੇਵਾ ਸਹਾਰ ਸਕਦੇ ਸਨ। ਇੱਕ ਵਾਰੀ ਸੰਤ ਗੁਲਾਬ ਸਿੰਘ ਜੀ ਨੇ ਭਗਤ ਹੋਰਾਂ ਨੂੰ ਮੇਰੇ ਖਿਲਾਫ਼ ਚਮਕਾ ਦਿੱਤਾ ਕਿ ਮੈਂ ਭਾਈ ਵੀਰ ਸਿੰਘ ਦੀ ਸਿਫਤ ਵਿੱਚ ਕਵਿਤਾ ਲਿਖੀ ਹੈ। ਇਹ ਸੁਣ ਕੇ ਭਗਤ ਜੀ ਮੇਰੇ ਨਾਲ ਨਾਰਾਜ਼ ਹੋ ਗਏ। ਇਸ ਤੋਂ ਮਗਰੋਂ ਕੁਝ ਚਿਰ ਲਈ ਉਹ ਬਦਲ ਕੇ ਕਿਸੇ ਹੋਰ ਥਾਂ ਚਲੇ ਗਏ। ਜਦ ਪਰਤ ਕੇ ਆਏ ਤਾਂ ਉਹਨਾਂ ਦਾ ਗੁੱਸਾ ਲੱਥ ਚੁੱਕਾ ਸੀ। ਉਹਨਾਂ ਦੀ ਪ੍ਰੇਰਨਾ 'ਤੇ Mister Warden, principal Khalsa College Amritsar ਨੇ ਗਾਰਡਨ ਕਾਲਜ ਰਾਵਲਪਿੰਡੀ ਦੇ ਪ੍ਰਿੰਸੀਪਲ ਨੂੰ ਤਾਰ ਦਿੱਤੀ ਕਿ ਕਿਰਪਾ ਕਰਕੇ ਤੇਜਾ ਸਿੰਘ ਦੀ ਸੇਵਾ ਸਾਨੂੰ ਦੇ ਦਿਓ। ਸੋ ਪ੍ਰਿੰਸੀਪਲ ਸਾਹਿਬ ਵੱਲੋਂ ਇਜਾਜ਼ਤ ਦਿੱਤੇ ਜਾਣ 'ਤੇ ਮੈਂ ਅੰਮ੍ਰਿਤਸਰ ਨੂੰ ਚਾਲੇ ਪਾ ਦਿੱਤੇ। ਭਗਤ ਜੀ ਅੰਮ੍ਰਿਤਸਰ ਵਿੱਚ ਵੀ ਆ ਕੇ ਮੇਰੇ ਠਹਿਰਨ ਘਰ ਠਹਿਰਦੇ ਸਨ। ਉਹ ਰੂੰ ਵਰਗੀ ਨਰਮ ਤੇ ਪਾਪੜ ਵਰਗੀ ਪਤਲੀ ਰੋਟੀ ਖਾਂਦੇ ਸਨ। ਇੱਕ ਵਾਰ ਜਦੋਂ ਉਹ ਆਏ ਤਾਂ ਸਾਡੇ ਘਰ ਉਹਨੀਂ ਦਿਨੀਂ ਇੱਕ ਸ਼ੌਕੀਨ ਜਿਹੀ ਭਰਜਾਈ ਲੱਥੀ ਹੋਈ ਸੀ। ਉਹ ਰੋਟੀ ਪਕਾਉਣ ਬੈਠੀ। ਜਦ ਪਹਿਲਾ ਹੀ ਫੁਲਕਾ ਰਸੋਈ ਵਿੱਚੋਂ ਕੋਠੇ 'ਤੇ ਪੁੱਜਾ ਤਾਂ ਉੱਥੋਂ ਚਿਲਕਦੀ ਹੋਈ ਆਵਾਜ਼ ਆਈ, "ਇਹ ਕਿਹੜੀ ਨਿਕੰਮੀ ਜਿਹੀ ਕੁੜੀ ਹੈ, ਜਿਸ ਨੂੰ ਫੁਲਕਾ ਪਕਾਉਣਾ ਵੀ ਨਹੀਂ ਆਉਂਦਾ।" ਸਾਡੀ ਭਰਜਾਈ ਇਹ ਸੁਣ ਕੇ ਬਹੁਤ ਔਖੀ ਹੋਈ, ਪਰ ਅਸੀਂ ਉਸ ਨੂੰ ਸਮਝਾ ਬੁਝਾ ਕੇ ਠੰਡਾ ਕੀਤਾ ਕਿ ਇਹ ਭਗਤ ਜੀ ਸਾਡੇ ਪਿਤਾ ਦੇ ਸਮਾਨ ਹਨ, ਜਿਨ੍ਹਾਂ ਨੂੰ ਸਾਡੇ ਉੱਤੇ ਡੰਡੇ ਬਰਸਾਉਣ ਦਾ ਹੱਕ ਹੈ, ਪਰ ਇਹ ਡੰਡੇ ਨਿਰੀ ਜ਼ਬਾਨ ਦੇ ਹੀ ਹੁੰਦੇ ਹਨ, ਦਿਲ ਵਿੱਚ ਤਾਂ ਪਿਆਰ ਹੀ ਪਿਆਰ ਹੁੰਦਾ ਹੈ। ਖਾਲਸਾ ਕਾਲਜ ਦੀ ਨੌਕਰੀ ਪਹਿਲੀ ਵੇਰ ਉੱਨੀ ਸੌ ਉੱਨੀ ਤੋਂ ਉੱਨੀ ਸੌ ਤੇਈ। ਇਸ ਸਿਰਲੇਖ ਹੇਠਾਂ ਪੁਸਤਕ ਆਰਸੀ ਵਿੱਚ ਤੇਜਾ ਸਿੰਘ ਲਿਖਦਾ ਹੈ ਕਿ ਮੈਂ ਤਿੰਨ ਮਾਰਚ ਉੱਨੀ ਸੌ ਉੱਨੀ ਨੂੰ ਖਾਲਸਾ ਕਾਲਜ ਵਿੱਚ ਆ ਕੇ ਅੰਗਰੇਜ਼ੀ, ਹਿਸਟਰੀ ਅਤੇ ਧਰਮ ਵਿੱਦਿਆ ਦਾ ਪ੍ਰੋਫੈਸਰ ਬਣਿਆ। ਕੁਝ ਚਿਰ ਮਗਰੋਂ ਇਹਨਾਂ ਤਿੰਨਾਂ ਮਹਿਕਮਿਆਂ ਦੀ ਵਾਗਡੋਰ ਮੇਰੇ ਹੱਥ ਸੌਂਪੀ ਗਈ। ਅੰਗਰੇਜ਼ੀ ਤੇ ਹਿਸਟਰੀ ਦੀ ਪੜ੍ਹਾਈ ਐਮ ਏ ਤੱਕ ਹੋ ਗਈ। ਮੇਰੇ ਅੰਮ੍ਰਿਤਸਰ ਆਉਣ ਤੋਂ ਥੋੜ੍ਹੇ ਦਿਨਾਂ ਦੇ ਬਾਅਦ ਮੇਰੇ ਅੰਮ੍ਰਿਤਸਰ ਆਉਣ ਤੋਂ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਸ਼ਹਿਰ ਵਿੱਚ ਮਾਰਸ਼ਲ ਲਾਅ ਲੱਗ ਗਿਆ। ਮੈਂ ਪੁਤਲੀ ਘਰ ਕੋਲ ਸਰਦਾਰ ਚਰਨ ਸਿੰਘ ਧੁੱਪੀਏ ਦੀ ਕੋਠੀ ਵਿੱਚ ਰਹਿੰਦਾ ਸਾਂ। ਮਿਸਟਰ ਵਾਦਨ ਆਪਣੀ ਬੱਘੀ ਆਪ ਲੈ ਕੇ ਮੈਨੂੰ ਖ਼ਤਰੇ ਵਾਲੀ ਥਾਂ ਤੋਂ ਕੱਢ ਕੇ ਲਿਆਇਆ ਅਤੇ ਮੇਰੇ ਰਹਿਣ ਲਈ ਬਾਵਾ ਹਰਕ੍ਰਿਸ਼ਨ ਜੀ ਅਤੇ ਪ੍ਰੋਫੈਸਰ ਚਰਨ ਸਿੰਘ ਜੀ ਦੇ ਅਪਾਰ ਕਿਰਪਾ ਕਰਕੇ ਆਪਣੇ ਕੁਆਟਰਾਂ ਦੇ ਚੁਬਾਰੇ ਮੇਰੇ ਹਵਾਲੇ ਕਰ ਦਿੱਤੇ। ਬਾਵਾ ਜੀ ਵਰਗੀ ਅੰਗਰੇਜ਼ੀ ਤੇ ਪੰਜਾਬੀ ਤਕਰੀਰ ਕੋਈ ਨਹੀਂ ਸੀ ਕਰ ਸਕਦਾ। ਲਫ਼ਜ਼ ਚੋਣਵੇਂ ਤੇ ਜ਼ੋਰਦਾਰ, ਸਦੇ ਢੁਕਦੀਆਂ ਟੂਕਾਂ ਦੇ ਅਦੁੱਤੀ ਪ੍ਰਭਾਵ ਵਾਲੇ ਹੁੰਦੇ ਸਨ। ਹਰ ਗੱਲ ਦੇ ਪਿੱਛੇ ਉਹਨਾਂ ਦੀ ਪਵਿੱਤਰ ਨਿਰਮਾਣ ਅਤੇ ਗੁਰਸਿੱਖੀ ਵਾਲੀ ਰਹਿਣੀ ਕੰਮ ਕਰਦੀ ਸੀ। ਉਹਨਾਂ ਦੀਆਂ ਧਾਰਮਿਕ, ਸਾਹਿਤਿਕ ਤੇ ਸਿਆਸੀ ਰਾਵਾਂ ਨਿਹਾਇਤ ਸੁਲਝੀਆਂ ਹੋਈਆਂ ਹੁੰਦੀਆਂ ਸਨ। ਮੈਨੂੰ ਉਹਨਾਂ ਨੇ ਥੋੜ੍ਹਿਆਂ ਦਿਨਾਂ ਵਿੱਚ ਹੀ ਆਪਣਾ ਸ਼ਰਧਾਲੂ ਬਣਾ ਲਿਆ। ਸਰਕਾਰ ਵੱਲੋਂ ਮੈਨੂੰ ਪੰਜਾਬ ਐਜੂਕੇਸ਼ਨ ਸਰਵਿਸ ਦੀ ਆਫ਼ਰ ਆਈ, ਪਰ ਮੈਂ ਇਹ ਪੇਸ਼ਕਸ਼ ਠੁਕਰਾ ਦਿੱਤੀ। ਮਿਸਟਰ ਵਾਦਨ ਨੂੰ ਪਤਾ ਲੱਗਾ ਤਾਂ ਉਹ ਬਹੁਤ ਖੁਸ਼ ਹੋਇਆ। ਉਸ ਨੇ ਆਪਣਾ ਅੱਗਾ ਸਾਡੇ ਨਾਲ ਸਾਂਝਾ ਕਰ ਲਿਆ ਅਤੇ ਖਾਲਸਾ ਕਾਲਜ ਦੀ ਸੇਵਾ ਨੂੰ ਜ਼ਿੰਦਗੀ ਦਾ ਸਭ ਤੋਂ ਚੰਗਾ ਮਨੋਰਥ ਸਮਝਿਆ।
ਜਦ ਉਸ ਨੂੰ ਵਿੱਦਿਅਕ ਮਹਿਕਮੇ ਦੀ ਡਾਇਰੈਕਟਰੀ ਪੇਸ਼ ਹੋਈ ਤਾਂ ਉਸ ਨੇ ਵੀ ਇਹ ਜਵਾਬ ਦਿੱਤਾ ਕਿ ਮੇਰੇ ਲਈ ਖਾਲਸਾ ਕਾਲਜ ਦੀ ਪ੍ਰਿੰਸੀਪਲੀ ਪੰਜਾਬ ਦੀ ਡਾਇਰੈਕਟਰੀ ਕੋਲੋਂ ਵਧੇਰੇ ਮਹੱਤਤਾ ਵਾਲੀ ਹੈ। ਇੱਕ ਵੇਰ ਪੰਜਾਬ ਦੇ ਲਾਟ ਸਾਹਿਬ ਵੱਲੋਂ ਮਿਸਟਰ ਵਾਦਨ ਨੂੰ ਚਿੱਠੀ ਆਈ ਕਿ ਯੂਨੀਵਰਸਿਟੀ ਦੇ ਫੈਲੋ ਨਾਮਜ਼ਦ ਕਰਨ ਦੇ ਲਈ ਦੋ ਸਿੱਖਾਂ ਦਾ ਨਾਂ ਦੱਸੋ, ਪਰ ਨਾਲ ਹੀ ਲਿਖਿਆ ਹੋਇਆ ਸੀ, ਪਰ ਅੰਗਰੇਜ਼ਾਂ ਦੇ ਵਿਰੋਧੀ ਪ੍ਰੋਫੈਸਰਾਂ ਤੇਜਾ ਸਿੰਘ ਤੇ ਹਰਕ੍ਰਿਸ਼ਨ ਸਿੰਘ ਦੇ ਨਾਂ ਨਾ ਦੇਣੇ। ਮਿਸਟਰ ਵਾਦਨ ਨੇ ਜਵਾਬ ਵਿੱਚ ਸਾਡੇ ਦੋਹਾਂ ਦੇ ਨਾਂ ਹੀ ਦਿੱਤੇ ਅਤੇ ਲਿਖਿਆ, ਮੇਰੇ ਸਟਾਫ ਵਿੱਚ ਇਹੋ ਤਾਂ ਅੰਗਰੇਜ਼ਾਂ ਦੇ ਹੱਕ ਵਿੱਚ ਹਨ, ਕਿਉਂਕਿ ਇਹ ਸ਼ੇਕਸਪੀਅਰ ਅਤੇ ਵਰਡਜ਼ਵਰਥ ਨੂੰ ਪਿਆਰ ਕਰਦੇ ਹਨ ਅਤੇ ਪਿਆਰ ਨਾਲ ਪੜ੍ਹਾਉਂਦੇ ਹਨ। ਜੋ ਬਾਬਾ ਹਰਕ੍ਰਿਸ਼ਨ ਜੀ ਫੈਲੋ ਨਿਯਤ ਕਰ ਕੀਤੇ ਗਏ। ਇੱਥੇ ਜਾ ਕੇ ਵੀ ਮਿਸਟਰ ਵਾਦਨ ਸਿੱਖ ਕੌਮ ਨਾਲ ਪਿਆਰ ਹੀ ਕਰਦਾ ਰਿਹਾ। ਮਿਸਟਰ ਵਾਦਨ ਦੇ ਯਤਨਾਂ ਨਾਲ ਸਰਕਾਰ ਹਿੰਦ ਵੱਲੋਂ ਖਾਲਸਾ ਕਾਲਜ ਦੀ ਅਧੂਰੀ ਇਮਾਰਤ ਨੂੰ ਪੂਰਾ ਕਰਨ ਦੇ ਲਈ ਤਿੰਨ ਲੱਖ ਦੀ ਰਕਮ ਮਨਜ਼ੂਰ ਹੋਈ। ਇਸ ਰਕਮ ਨਾਲ ਕਾਲਜ ਦੇ ਬਨੇਰੇ ਬੱਧੇ ਗਏ ਅਤੇ ਚੌਹਾਂ ਪਾਸਿਆਂ ਤੇ ਪੰਜ ਹਥਨੀ ਗੁੰਬਦ ਖੜ੍ਹੇ ਕੀਤੇ ਗਏ ਅਤੇ ਵਿਚਕਾਰ ਘੰਟਾ ਘਰ ਬਣਾਇਆ ਗਿਆ। ਅਸੀਂ ਪ੍ਰੋਫੈਸਰਾਂ ਨੇ ਦਾਅ ਲਾ ਕੇ ਉਸ ਰਕਮ ਵਿੱਚੋਂ ਆਪਣੇ ਲਈ ਕੁਝ ਕੁਆਟਰ ਬਣਵਾ ਲਏ। ਉਹ ਇਸ ਤਰ੍ਹਾਂ ਕਿ ਘੰਟਾ ਘਰ ਵਿੱਚੋਂ ਜਿਸ ਨੇ ਹੋਰ ਉੱਚਾ ਬਣਨਾ ਸੀ, ਇੱਕ ਮੰਜ਼ਿਲ ਘੱਟ ਕੀਤੀ ਗਈ ਅਤੇ ਇਉਂ ਕਰਨ ਨਾਲ ਜੋ ਤੀਹ ਹਜ਼ਾਰ ਦੇ ਕਰੀਬ ਰੁਪਇਆ ਬਚਿਆ, ਉਸ ਨਾਲ ਪ੍ਰੋਫੈਸਰਾਂ ਦੇ ਤਿੰਨ ਦੂਹਰੇ ਕੁਆਟਰ ਬਣ ਗਏ। ਉਹਨਾਂ ਵਿੱਚੋਂ ਇੱਕ ਮੈਨੂੰ ਵੀ ਮਿਲਿਆ। ਮਾਰਸ਼ਲ ਲਾਅ ਅਤੇ ਜਲਿਆਂਵਾਲਾ ਬਾਗ ਦੀ ਦੁਰਘਟਨਾ ਨੇ ਮੁਲਕ ਵਿੱਚ ਅੱਗ ਲਾ ਦਿੱਤੀ ਸੀ। ਨਾ ਮਿਲਵਰਤਨ ਦੀ ਲਹਿਰ ਜ਼ੋਰਾਂ 'ਤੇ ਸੀ। ਦੇਸ਼ ਦੇ ਸਕੂਲ ਤੇ ਕਾਲਜ ਵਿੱਦਿਅਕ ਨਾ ਮਿਲਵਰਤਨ ਕਰਕੇ ਬੰਦ ਹੋ ਗਏ। ਇਹ ਢਾਹ ਖਾਲਸਾ ਕਾਲਜ ਨੂੰ ਵੀ ਲੱਗਣ ਵਾਲੀ ਸੀ, ਪਰ ਪ੍ਰਿੰਸੀਪਲ ਵਾਦਨ ਸਾਹਿਬ ਤੇ ਸਾਡੀਆਂ ਕੋਸ਼ਿਸ਼ਾਂ ਸਦਕਾ ਸਾਡਾ ਕਾਲਜ ਇਸ ਨਾਲ ਇਸ ਨਾ ਮਿਲਵਰਤਨ ਲਹਿਰ ਤੋਂ ਬਚਿਆ ਰਿਹਾ। ਇੱਥੋਂ ਤੱਕ ਕਿ ਗਾਂਧੀ ਜੀ ਵੀ ਇਸ ਕਾਲਜ ਨੂੰ ਤੋੜਨ ਵਿੱਚ ਅਸਫਲ ਰਹੇ, ਕਿਉਂਕਿ ਅਸੀਂ ਉਹਨਾਂ ਦੀ ਇੱਕ ਨਾ ਚੱਲਣ ਦਿੱਤੀ। ਪਰ ਮੁਲਕ ਵਿੱਚ ਜੋ ਅੱਗ ਮੱਚੀ ਹੋਈ ਸੀ, ਉਸ ਦਾ ਅਸਰ ਕਾਲਜ ਉੱਤੇ ਜ਼ਰੂਰ ਹੋਇਆ। ਪ੍ਰੋਫੈਸਰਾਂ ਨੇ ਨਾ ਮਿਲਵਰਤਨ ਤੋਂ ਬਚਾਓ ਇਸੇ ਵਿੱਚ ਡਿੱਠਾ ਕਿ ਕੋਈ ਤਕੜਾ ਕਦਮ ਚੁੱਕਿਆ ਜਾਵੇ। ਉਹਨਾਂ ਨੇ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਨਾ ਮਿਲਵਰਤਨ ਦਾ ਹੜ੍ਹ ਆ ਰਿਹਾ ਹੈ, ਇਸ ਤੋਂ ਕਾਲਜ ਤੱਕ ਬਚ ਸਕਦਾ ਹੈ ਇਸ ਤੋਂ ਕਾਲਜ ਤਦ ਬਚ ਸਕਦਾ ਹੈ ਜੇਕਰ ਇਸ ਦੀ ਪ੍ਰਬੰਧਕ ਕਮੇਟੀ ਤੇ ਕੌਂਸਲ ਵਿੱਚ ਸਰਕਾਰ ਆਪਣਾ ਦਖਲ ਕੱਢ ਲਵੇ। ਜੇਕਰ ਪੰਜ ਨਵੰਬਰ ਉੱਨੀ ਸੌ ਵੀਹ ਤੱਕ ਇਹ ਮੰਗ ਪੂਰੀ ਨਾ ਕੀਤੀ ਗਈ ਤਾਂ ਅਸੀਂ ਕਾਲਜ ਵਿੱਚ ਨਹੀਂ ਰਹਿ ਸਕਾਂਗੇ। ਸੋ ਉਹ ਤਰੀਕ ਲੰਘ ਗਈ, ਪਰ ਕੋਈ ਗੱਲ ਸਿਰੇ ਨਾ ਚੜ੍ਹੀ। ਇਸ 'ਤੇ ਅਸੀਂ ਤੇਰ੍ਹਾਂ ਪ੍ਰੋਫੈਸਰਾਂ ਨੇ ਅਸਤੀਫਾ ਦੇ ਦਿੱਤਾ। ਇਹ ਵੇਖ ਕੇ ਮੈਨੂੰ ਬਾਬਾ ਜੀ ਅਤੇ ਪ੍ਰੋਫੈਸਰ ਨਿਰੰਜਨ ਸਿੰਘ ਨੂੰ ਮਿਸਟਰ ਕਿੰਗ, ਜੋ ਕਮਿਸ਼ਨਰ ਸੀ, ਸੂਬੇ ਦੇ ਲਾਟ ਸਾਹਿਬ ਸਰ ਐਡਵਰਡ ਮੈਕਲੇਗਨ ਕੋਲ ਲਾਹੌਰ ਲੈ ਗਿਆ। ਸਰਕਾਰ ਕਹੇ ਕਿ ਕਾਲਜ ਦੀ ਮੰਗ ਛੱਡ ਦਿਓ, ਅਸੀਂ ਤੁਹਾਨੂੰ ਸਿੱਖ ਯੂਨੀਵਰਸਿਟੀ ਬਣਾ ਦਿਆਂਗੇ, ਪਰ ਅਸੀਂ ਆਪਣੀ ਮੰਗ ਉੱਤੇ ਹੀ ਡਟੇ ਰਹੇ ਤੇ ਆਖਰਕਾਰ ਸਰਕਾਰ ਨੂੰ ਝੁਕਣਾ ਪਿਆ। ਕਾਲਜ ਦੀ ਪ੍ਰਬੰਧਕ ਕਮੇਟੀ ਵਿੱਚੋਂ ਸਾਰੇ ਦੇ ਸਾਰੇ ਗਿਆਰਾਂ ਮੈਂਬਰ ਜੋ ਸਰਕਾਰੀ ਸਨ, ਹਟਾ ਲਏ ਗਏ ਅਤੇ ਉਹਨਾਂ ਦੀ ਥਾਂ ਗਿਆਰਾਂ ਸਿੱਖ ਮੈਂਬਰ ਲੈਣੇ ਪ੍ਰਵਾਨ ਹੋਏ। ਸਾਨੂੰ ਨਵੇਂ ਨਾਂ ਤਜਵੀਜ਼ ਕਰਨ ਲਈ ਕਿਹਾ ਗਿਆ। ਉਸ ਵਕਤ ਅਸੀਂ ਦੋ ਸਿਆਣੀਆਂ ਗੱਲਾਂ ਕੀਤੀਆਂ। ਇੱਕ ਤਾਂ ਇਹ ਸੀ ਕਿ ਆਪਣੇ ਪ੍ਰੋਫੈਸਰਾਂ ਵਿੱਚੋਂ ਕੋਈ ਮੈਂਬਰ ਨਾ ਲਿਆ, ਸਗੋਂ ਇਹ ਪਾਸ ਕੀਤਾ ਕਿ ਅੱਗੇ ਤੋਂ ਕਾਲਜ ਦਾ ਕੋਈ ਨੌਕਰ ਪ੍ਰਬੰਧਕ ਕੌਂਸਲ ਜਾਂ ਕਮੇਟੀ ਵਿੱਚ ਨਾ ਲਿਆ ਜਾਵੇ, ਅਤੇ ਦੂਜੀ ਗੱਲ ਇਹ ਕੀਤੀ ਕਿ ਜਿਹੜੇ ਨਵੇਂ ਨਾਂ ਦਿੱਤੇ ਉਹਨਾਂ ਵਿੱਚ ਗਰਮ ਧੜੇ ਦਾ ਕੋਈ ਆਦਮੀ ਨਾ ਲਿਆ ਜਾਵੇ। ਸਗੋਂ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ, ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਜੋਧ ਸਿੰਘ ਜੀ, ਸਰਦਾਰ ਹਰਬੰਸ ਜੀ ਅਟਾਰੀ ਵਾਲੇ ਆਦਿ ਨਰਮ ਧੜੇ ਦੇ ਆਦਮੀ ਲਏ, ਤਾਂ ਜੋ ਸਰਕਾਰ ਦੇ ਦਿਲ ਵਿੱਚ ਇਹ ਸੰਸਾ ਦੂਰ ਹੋ ਜਾਏ ਕਿ ਅਸੀਂ ਸਰਕਾਰ ਦੇ ਵਿਰੋਧੀ ਦੇ ਹੱਥ ਖੇਡ ਰਹੇ ਹਾਂ।
ਅਸੀਂ ਸੱਚਮੁੱਚ ਨਾ ਨਰਮ ਧੜੇ ਧੜੇ ਦੇ ਸਾਂ ਤੇ ਨਾ ਗਰਮ ਧੜੇ ਦੇ, ਸਗੋਂ ਦੋਹਾਂ ਦੇ ਵਿਚਕਾਰ ਰਹਿ ਕੇ ਦੋਹਾਂ ਦੇ ਮੇਲ ਦੇ ਚਾਹਵਾਨ ਸਾਂ। ਸਰਦਾਰ ਸੁੰਦਰ ਸਿੰਘ ਮਜੀਠੀਆ, ਜੋ ਕਾਲਜ ਦੇ ਪ੍ਰਧਾਨ ਬਣੇ, ਅਤੇ ਸਰਦਾਰ ਹਰਬੰਸ ਸਿੰਘ ਜੀ, ਜੋ ਸਕੱਤਰ ਬਣੇ, ਸਾਨੂੰ ਪਿਆਰ ਕਰਦੇ ਸਨ। ਉਹ ਸਾਨੂੰ ਪੰਥਕ ਲਹਿਰਾਂ ਦੇ ਵਿੱਚ ਹਿੱਸਾ ਲੈਣ ਦੀ ਖੁੱਲ੍ਹ ਦਿੰਦੇ ਸਨ ਅਤੇ ਸਾਡੀ ਜਿੱਥੇ ਵਾਹ ਲੱਗਦੀ ਸੀ, ਅਸੀਂ ਵੀ ਇਹਨਾਂ ਦੂਲ੍ਹੇ ਸਰਦਾਰਾਂ ਨੂੰ ਨਵੀਆਂ ਪੰਥਕ ਲਹਿਰਾਂ ਦੇ ਆਗੂ ਬਣਨ ਦੇ ਵਿੱਚ ਸਹਾਈ ਹੁੰਦੇ ਸਨ। ਉਹਨਾਂ ਦਿਨਾਂ ਵਿੱਚ ਹੀ ਅਕਾਲੀ ਲਹਿਰ ਚੱਲ ਪਈ ਸੀ। ਥਾਂ-ਥਾਂ ਦਰਬਾਰ ਸਾਹਿਬ ਦੀ ਆਜ਼ਾਦੀ ਲਈ ਅਤੇ ਮਤੇ ਸੋਧੇ ਜਾ ਰਹੇ ਸਨ, ਪਰ ਸਰਕਾਰ ਇਹ ਕਹਿ ਕੇ ਟਾਲ ਰਹੀ ਸੀ ਕਿ ਨਵੇਂ ਵਿਧਾਨ ਅਨੁਸਾਰ ਚੋਣਾਂ ਹੋਣਗੀਆਂ, ਉਹਨਾਂ ਵਿੱਚ ਜੋ ਨਵੇਂ ਮੈਂਬਰ ਚੁਣੇ ਹੋਣਗੇ, ਉਹ ਦਰਬਾਰ ਸਾਹਿਬ ਦੇ ਪ੍ਰਬੰਧ ਵਿੱਚ ਤਬਦੀਲੀਆਂ ਤਜਵੀਜ਼ ਕਰਨਗੇ। ਸਿੱਖਾਂ ਸਿੱਖ ਇਹਨਾਂ ਟਾਲਵੇਂ ਜਵਾਬਾਂ ਨਾਲ ਸੰਤੁਸ਼ਟ ਨਹੀਂ ਸਨ। ਇਤਨੇ ਵਿੱਚ ਕੁਦਰਤ ਵੱਲੋਂ ਆਪਣੇ ਆਪ ਸਰਕਾਰ ਦੇ ਬੰਨ੍ਹ ਬੰਨ੍ਹ ਨੂੰ ਬੱਝਣ ਲੱਗੇ। ਬਾਈ ਅਕਤੂਬਰ ਉੱਨੀ ਸੌ ਵੀਹ ਨੂੰ ਅੰਮ੍ਰਿਤਸਰ ਦੀ ਖਾਲਸਾ ਬਰਾਦਰੀ ਨੇ ਆਪਣਾ ਸਾਲਾਨਾ ਦੀਵਾਨ ਜਲਿਆਂਵਾਲੇ ਬਾਗ ਵਿੱਚ ਰੱਖਿਆ ਅਤੇ ਐਲਾਨ ਕੀਤਾ ਕਿ ਉੱਥੇ ਨਵੀਆਂ ਉੱਥੇ ਨੀਵੀਆਂ ਅਖਵਾਉਣ ਵਾਲੀਆਂ ਜਾਤੀਆਂ ਵੱਲੋਂ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾ ਕੇ ਅਭੇਦ ਵਰਤਿਆ ਜਾਵੇਗਾ ਅਤੇ ਉਪਰੰਤ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਏ ਜਾਣਗੇ। ਦਰਬਾਰ ਸਾਹਿਬ ਦੇ ਪੁਜਾਰੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਪਰ ਅਸੀਂ ਉਹਨਾਂ ਦੀ ਇੱਕ ਨਾ ਚੱਲਣ ਦਿੱਤੀ। ਇਸ ਲਈ ਜਦੋਂ ਅਸੀਂ ਦਰਬਾਰ ਸਾਹਿਬ ਵਿੱਚ ਪੁੱਜੇ ਤਾਂ ਪੁਜਾਰੀਆਂ ਨੂੰ ਆਪਣੀ ਪੇਸ਼ ਨਾ ਜਾਂਦੀ ਵੇਖ ਕੇ ਦਰਬਾਰ ਸਾਹਿਬ ਛੱਡਣਾ ਪਿਆ। ਸੰਗਤਾਂ ਨੇ ਉਹਨਾਂ ਦੀ ਥਾਂ ਆਪਣੇ ਵਿੱਚੋਂ ਸੇਵਾਦਾਰ ਸਥਾਪਨ ਕਰ ਦਿੱਤੇ। ਜਦ ਡਿਪਟੀ ਕਮਿਸ਼ਨਰ ਨੂੰ ਪੁਜਾਰੀਆਂ ਵੱਲੋਂ ਸ਼ਿਕਾਇਤ ਪੁੱਜੀ ਤਾਂ ਉਸਨੇ ਇੱਕ ਪਾਸਿਓਂ ਪੁਜਾਰੀਆਂ ਨੂੰ ਅਤੇ ਦੂਜੇ ਪਾਸਿਓਂ ਮੈਨੂੰ, ਬਾਬਾ ਜੀ ਨੂੰ ਅਤੇ ਸੱਤਾਂ ਹੋਰਨਾਂ ਨੂੰ ਬੁਲਾ ਭੇਜਿਆ। ਅਸੀਂ ਤਾਂ ਪੁੱਜ ਗਏ, ਪਰ ਪੁਜਾਰੀ ਨਾ ਆਏ। ਡਿਪਟੀ ਕਮਿਸ਼ਨਰ ਨੇ ਸਾਡੀ ਨੌ ਆਦਮੀਆਂ ਦੀ ਕਮੇਟੀ ਬਣਾ ਕੇ ਤਖਤ ਦਾ ਪ੍ਰਬੰਧ ਸਾਡੇ ਹਵਾਲੇ ਕੀਤਾ। ਇਸ ਤੋਂ ਉਪਰੰਤ ਕਿਵੇਂ ਛੱਤੀਆਂ ਦੀ ਅਤੇ ਫਿਰ ਇੱਕ ਸੌ ਪਝੱਤਰਾਂ ਦੀ ਕਮੇਟੀ ਬਣੀ। ਇੱਕ ਇਹ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੀ ਗੱਲ ਹੈ। ਮੈਂ ਇਹਨਾਂ ਸਾਰੀਆਂ ਕਮੇਟੀਆਂ ਵਿੱਚ ਸ਼ਾਮਲ ਸਾਂ। ਦਸੰਬਰ ਬਾਰਾਂ, ਉੱਨੀ ਸੌ ਵੀਹ ਨੂੰ ਸ਼੍ਰੋਮਣੀ ਕਮੇਟੀ ਦਾ ਪਹਿਲਾ ਸਮਾਗਮ ਸ੍ਰੀ ਅਕਾਲ ਤਖਤ 'ਤੇ ਹੋਇਆ। ਇਸ ਵਿੱਚ ਸਰਬਸੰਮਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਪ੍ਰਧਾਨ, ਸਰਦਾਰ ਹਰਬੰਸ ਸਿੰਘ ਹਰਬੰਸ ਸਿੰਘ ਜੀ ਅਟਾਰੀ ਵਾਲੇ ਮੀਤ ਪ੍ਰਧਾਨ ਅਤੇ ਸਰਦਾਰ ਸੁੰਦਰ ਸਿੰਘ ਜੀ ਰਾਮਗੜ੍ਹੀਆ ਸਕੱਤਰ ਚੁਣੇ ਗਏ। ਮੇਰਾ ਕੰਮ ਇਸ ਕਮੇਟੀ ਵਿੱਚ ਦੋ ਤਰ੍ਹਾਂ ਦਾ ਸੀ। ਇੱਕ ਤਾਂ ਅੰਤਰੀਵ ਤੋਂ ਅੰਤਰੀਵ ਕਮੇਟੀਆਂ ਦੇ ਵਿਚਾਰਾਂ ਵਿੱਚ ਸ਼ਾਮਲ ਹੋਣਾ, ਦੂਜਾ ਕਮੇਟੀ ਦੇ ਐਲਾਨ ਲਿਖਣੇ ਅਤੇ ਪਬਲਿਸਿਟੀ ਕਰਨੀ। ਬਾਵਾ ਜੀ ਤੇ ਮੈਂ ਹਰ ਰੋਜ਼ ਕਾਲਜ ਦੀ ਪੜ੍ਹਾਈ ਮਗਰੋਂ ਟਾਂਗਾ ਕਰਕੇ ਸ਼ਹਿਰ ਆ ਜਾਂਦਾ ਸਾਂ ਅਤੇ ਅੱਧੀ ਰਾਤ ਤੱਕ ਕਮੇਟੀ ਦੀ ਪਬਲਿਸਿਟੀ ਦਾ ਕੰਮ ਕਰਕੇ ਰਹਿੰਦੇ ਸਾਂ। ਗੁਰੂ ਦੇ ਬਾਗ ਵਾਲੇ ਮੋਰਚੇ ਵਿੱਚ ਕੰਮ ਜ਼ੋਰਾਂ 'ਤੇ ਸੀ। ਕਮੇਟੀ ਨੇ ਹਿੰਦੁਸਤਾਨ ਦੇ ਮੁਖੀ ਅਖਬਾਰਾਂ ਦੇ ਐਡੀਟਰ ਜਾਂ ਪ੍ਰਤੀਨਿਧ ਮੰਗਵਾ ਕੇ ਉਹਨਾਂ ਦੇ ਰਾਹੀਂ ਪ੍ਰਾਪਾਗੰਡਾ ਕਰਾਇਆ। ਕਲਕੱਤੇ ਤੋਂ ਅੰਮ੍ਰਿਤਸਰ ਬਾਜ਼ਾਰ ਪੱਤਰਿਕਾ ਦੇ ਐਡੀਟਰ ਪਿਊਸ਼ ਕਾਂਤੀ ਘੋਸ਼, ਬੰਬਈ ਤੋਂ ਹਾਰ ਹਾਰਨੀਮੈਨ ਅਤੇ ਮਿਸਟਰ ਪਿਕਥਾਲ, ਲਾਹੌਰ ਤੋਂ ਲਾਲਾ ਰੁਚੀ ਰਾਮ ਸਾਹਨੀ ਆਦਿ ਵੱਡੇ ਵੱਡੇ ਜਰਨਲਿਸਟ ਇਸ ਮੂਵਮੈਂਟ ਦੀ ਸੱਚਾਈ ਵਿੱਚ ਯਕੀਨ ਰੱਖਦੇ ਅਤੇ ਹਰ ਤਰ੍ਹਾਂ ਨਾਲ ਸਹਾਇਤਾ ਕਰਦੇ ਸਨ। ਲਾਲਾ ਰੁਚੀ ਰਾਮ ਤਾਂ ਸਾਡੇ ਨਾਲ ਹੀ ਭੁੰਜੇ ਬਹਿ ਕੇ ਰੋਟੀ ਖਾਂਦਾ ਅਤੇ ਸੱਥਰ 'ਤੇ ਹੀ ਸੌਂ ਜਾਂਦਾ ਸੀ। ਉਹ ਹਰ ਰੋਜ਼ ਗੁਰੂ ਕੇ ਬਾਗ ਜਾਂਦਾ ਅਤੇ ਸਹੀ ਸਹੀ ਵਾਕਿਆਤ ਇਕੱਠੇ ਕਰਕੇ ਲਿਆਂਦਾ ਸੀ। ਅੱਧੀ ਰਾਤ ਉਪਰੰਤ ਐਲਾਨਾਂ ਨੂੰ ਸਾਈਕਲੋਸਟਾਈਲ ਕਰਵਾ ਕੇ ਸਰਦਾਰ ਮਹਿਤਾਬ ਸਿੰਘ ਦੇ ਨੌਕਰ ਮੰਗਲ ਸਿੰਘ ਦੇ ਹੱਥ ਟ੍ਰਿਬਿਊਨ ਦੇ ਦਫ਼ਤਰ ਵਿੱਚ ਭੇਜੇ ਜਾਂਦੇ, ਜੋ ਉਸ ਅਖਬਾਰ ਵਿੱਚ ਛੇ ਵਜੇ ਤੱਕ ਛਪ ਜਾਂਦੇ। ਸਰਕਾਰ ਦੇ ਐਲਾਨ ਇੱਕ ਦਿਨ ਪਛੜ ਕੇ ਛਪਦੇ।
ਉਹਨਾਂ ਐਲਾਨਾਂ ਦੀ ਨਕਲ ਰੂਸ ਦੀ ਰੂਸ ਮਹਾਤਮਾ ਗਾਂਧੀ, ਸੀ ਐਫ ਐਂਡਰਿਊਜ਼ ਆਦਿ ਨੂੰ ਆਪਣੀ ਆਪਣੀ ਥਾਂ 'ਤੇ ਪੁੱਜ ਜਾਂਦੀ। ਇਸੇ ਲਈ ਮਹਾਤਮਾ ਗਾਂਧੀ ਜੀ ਨੇ ਇਸ ਪਬਲਿਸਿਟੀ ਨੂੰ ਮੋਸਟ ਐਫੀਸ਼ੀਐਂਟ ਪਬਲਿਸਿਟੀ ਕਿਹਾ ਸੀ। ਇਹਨਾਂ ਦਿਨਾਂ ਵਿੱਚ ਹੀ ਮੈਂ ਗੁਰਦੁਆਰਾ ਰਿਫਾਰਮ ਮੂਵਮੈਂਟ ਕਿਤਾਬ ਲਿਖੀ। ਅਕਾਲੀ ਲਹਿਰ ਨਾਲ ਹਮਦਰਦੀ ਸਾਰੇ ਹਿੰਦੁਸਤਾਨ ਦੀ ਸੀ। ਜਦ ਕੁੰਜੀਆਂ ਦੇ ਮਾਮਲੇ ਵਿੱਚ ਸਿੱਖਾਂ ਦੀ ਫਤਿਹ ਹੋਈ ਤਾਂ ਮਹਾਤਮਾ ਗਾਂਧੀ ਜੀ ਨੇ ਇਸ ਨੂੰ ਸਵਰਾਜ ਦੀ ਸ਼ਾਨਦਾਰ ਜਿੱਤ ਦੱਸਿਆ। ਗੁਰੂ ਕੇ ਬਾਗ ਦੇ ਮੋਰਚੇ ਵੇਲੇ ਤਾਂ ਸਾਰਾ ਹਿੰਦੁਸਤਾਨ ਹਿੱਲ ਗਿਆ ਅਤੇ ਪਖੰਡ ਮਾਲਵੀਆ, ਹਕੀਮ ਅਜਮਲ ਖਾਨ, ਮਹਾਤਮਾ ਸੀ ਐਫ ਐਂਡਰਿਊਜ਼ ਆਦਿ ਚੋਟੀ ਦੇ ਲੀਡਰ ਖਿੱਚੇ ਹੋਏ ਅੰਮ੍ਰਿਤਸਰ ਆਏ ਅਤੇ ਹਮਦਰਦੀ ਜ਼ਾਹਿਰ ਕੀਤੀ। ਸੰਨ ਉੱਨੀ ਸੌ ਬਾਈ ਵਾਲੀ ਕਾਂਗਰਸ ਦਾ ਸਮਾਗਮ ਗਿਆ ਜੀ ਹੋਇਆ। ਕਮੇਟੀ ਦੀ ਆਗਿਆ ਨਾਲ ਪਬਲਿਸਿਟੀ ਅਤੇ ਗੁਰੂ ਕੇ ਲੰਗਰ ਦੇ ਸੰਬੰਧ ਵਿੱਚ ਮੈਂ ਉੱਥੇ ਗਿਆ। ਕਾਂਗਰਸ ਦੇ ਸਮਾਗਮ ਵਿੱਚ ਮੈਂ ਇੱਕ ਤਕਰੀਰ ਕੀਤੀ, ਜਿਸ ਵਿੱਚ ਮੈਂ ਕਿਹਾ ਕਿ ਹਿੰਦ ਦੀ ਆਜ਼ਾਦੀ ਉੱਤੇ ਮਰ ਮਿਟਣ ਲਈ ਚਾਲੀ ਹਜ਼ਾਰ ਬੱਬਰ ਅਕਾਲੀ ਤਿਆਰ ਹੈ। ਲੰਗਰ ਦੀ ਸ਼ੋਭਾ ਅਦੁੱਤੀ ਸੀ। ਹਿੰਦੂ ਤੇ ਮੁਸਲਮਾਨ ਰਲ ਕੇ ਬੈਠਦੇ ਤੇ ਸਿੱਖਾਂ ਦੇ ਹੱਥੋਂ ਪ੍ਰਸ਼ਾਦੇ ਛਕਦੇ ਸਨ। ਕਮੇਟੀ ਨੇ ਜਿਹੜਾ ਰੁਪਿਆ ਲੰਗਰ ਲਈ ਮਨਜ਼ੂਰ ਕੀਤਾ ਸੀ, ਉਸ ਦੇ ਖਰਚ ਕਰਨ ਦੀ ਲੋੜ ਨਾ ਪਈ, ਕਿਉਂਕਿ ਢਾਕੇ, ਬੰਗਾਲ, ਉੜੀਸਾ, ਬਿਹਾਰ ਦੇ ਸਿੱਖ ਆਟਾ, ਦਾਲ, ਘਿਓ ਆਦਿ ਵਸਤਾਂ ਲੰਗਰ ਲਈ ਆਪੋ ਆਪਣੇ ਨਾਲ ਲਿਆਏ ਸਨ ਅਤੇ ਲੰਗਰ ਭੁਗਤਾਉਣ ਤੋਂ ਉਪਰੰਤ ਬਹੁਤ ਸਾਰੀ ਰਸਦ ਬਚ ਵੀ ਗਈ। ਇਹ ਹੈ ਗੁਰੂ ਕੇ ਲੰਗਰ ਦੀ ਮਹਿਮਾ। ਉਸ ਵਕਤ ਅਕਾਲੀ ਲਹਿਰ ਦਾ ਸ਼ੋਭਾ ਹਰ ਪਾਸੇ ਖਿੱਲਰ ਚੁੱਕੀ ਸੀ। ਨਾ ਕੇਵਲ ਆਮ ਜਨਤਾ ਸਾਡੇ ਨਾਲ ਸੀ, ਸਗੋਂ ਅੰਗਰੇਜ਼ਾਂ ਤੋਂ ਛੁੱਟ ਸਰਕਾਰੀ ਅਫਸਰ ਵੀ ਹਰ ਤਰ੍ਹਾਂ ਦੀ ਮਦਦ ਕਰਦੇ ਸਨ। ਕਈ ਗੁਪਤ ਗੁਪਤ ਸਰਕਾਰੀ ਫਾਈਲਾਂ ਹਿੰਦੂ, ਸਿੰਘ ਤੇ ਮੁਸਲਮਾਨ ਅਫਸਰ ਸ਼ਿਮਲੇ ਤੋਂ ਲਿਆ ਕੇ ਦੱਸਦੇ ਅਤੇ ਅਸੀਂ ਵਰਤ ਕੇ ਮੋੜ ਦਿੰਦੇ। ਇਹਨਾਂ ਹੀ ਫਾਈਲਾਂ ਦੀ ਮਦਦ ਨਾਲ ਜੈਤੋ ਦੇ ਮੋਰਚੇ ਵੇਲੇ ਟਰੁੱਥ ਅਬਾਊਟ ਨਾਭਾ ਲਿਖਿਆ ਗਿਆ। ਜਿਹੜੀ ਗੁਪਤ ਕੋਡ ਵਾਲੀ ਤਾਰ ਮਹਾਰਾਜਾ ਨਾਭਾ ਨੂੰ ਗੱਦੀ ਲਾਹੁਣ ਸੰਬੰਧੀ ਭੇਜੀ ਗਈ, ਉਹ ਸਾਡੇ ਕੋਲ ਪੁੱਜ ਗਈ ਸੀ। ਜਦ ਅਸੀਂ ਇਹ ਗੱਲ ਨਸ਼ਰ ਕਰ ਦਿੱਤੀ ਕਿ ਸਰਕਾਰ ਨੇ ਧਿੱਗੋ ਜ਼ੋਰੀ ਮਹਾਰਾਜੇ ਨੂੰ ਗੱਦੀਓਂ ਲਾਹਿਆ ਹੈ, ਤਾਂ ਸਰਕਾਰ ਨੇ ਕਰਨਲ ਮਿੰਚਨ ਨੂੰ ਦੇਹਰਾਦੂਨ ਭੇਜਿਆ ਕਿ ਮਹਾਰਾਜੇ ਪਾਸੋਂ ਲਿਖਵਾ ਕੇ ਲਿਆਵੇ ਕਿ ਉਸਨੇ ਆਪਣੀ ਮਰਜ਼ੀ ਨਾਲ ਗੱਦੀ ਛੱਡੀ ਹੈ। ਕਰਨਲ ਮਿੰਚਨ ਬਾਹਰ ਗੋਲ ਕਮਰੇ ਵਿੱਚ ਬੈਠਾ ਸੀ ਤੇ ਮਹਾਰਾਜਾ ਆਪਣੀ ਰਾਣੀ ਸਮੇਤ ਨਾਲ ਦੇ ਕਮਰੇ ਵਿੱਚ ਬੈਠਾ ਸੀ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਉੱਥੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਹਾਰਾਜੇ ਪਾਸੋਂ ਪ੍ਰਣ ਲਿਆ ਕਿ ਉਹ ਪੁੱਛੇ ਬਿਨਾਂ ਕੋਈ ਲਿਖਤ ਨਹੀਂ ਕਰੇਗਾ। ਮਿੰਚਨ ਨੇ ਇੱਕ ਦਸਤਾਵੇਜ਼ ਪੇਸ਼ ਕੀਤੀ ਜੋ ਟਾਈਪ ਕੀਤੀ ਹੋਈ ਸੀ ਅਤੇ ਜਿਸ ਵਿੱਚ ਮਹਾਰਾਜੇ ਵੱਲੋਂ ਐਲਾਨ ਸੀ ਕਿ ਮੈਂ ਆਪਣੇ ਆਪ ਆਪਣੀ ਮਰਜ਼ੀ ਨਾਲ ਤਖਤ ਛੱਡਿਆ ਹੈ। ਜਦ ਉਹ ਦਸਤਾਵੇਜ਼ ਮਹਾਰਾਜਾ ਅੰਦਰ ਲਿਆਇਆ ਤਾਂ ਉਸ ਨੂੰ ਕਿਹਾ ਗਿਆ ਕਿ ਜਾ ਕੇ ਮਿੰਚਨ ਨੂੰ ਕਹੋ ਕਿ ਮੈਂ ਇਸ ਉੱਤੇ ਦਸਤਖਤ ਨਹੀਂ ਕਰਾਂਗਾ ਜਦ ਤੋੜੀ ਮੈਨੂੰ ਲਿਖ ਕੇ ਨਹੀਂ ਦਿਓਗੇ ਕਿ ਵਾਇਸਰਾਏ ਵੱਲੋਂ ਇਹ ਹੁਕਮ ਹੈ। ਸੋ ਮਿੰਚਨ ਨੇ ਆਪਣੇ ਹੱਥੀਂ ਉਸ ਟਾਈਪ ਕੀਤੇ ਕਾਗਜ਼ ਉੱਤੇ ਲਿਖ ਦਿੱਤਾ ਕਿ ਵਾਇਸਰਾਏ ਦਾ ਹੁਕਮ ਹੈ ਕਿ ਇਸ ਉੱਤੇ ਦਸਤਖਤ ਕਰ ਦਿਓ। ਜਦ ਮਹਾਰਾਜਾ ਉਹ ਕਾਗਜ਼ ਅੰਦਰ ਲਿਆਇਆ ਤਾਂ ਉਸ ਨੂੰ ਕਿਹਾ ਗਿਆ ਕਿ ਜਾਓ, ਇਹ ਕਾਗਜ਼ ਅਸੀਂ ਨਹੀਂ ਦਿੰਦੇ। ਤੁਸੀਂ ਮਿੰਚਨ ਨੂੰ ਕਹਿ ਦਿਓ ਕਿ ਮਹਾਰਾਣੀ ਨੇ ਕਾਗਜ਼ ਰੱਖ ਲਿਆ ਹੈ ਤੇ ਉਹ ਨਹੀਂ ਦਿੰਦੀ। ਮਹਾਰਾਜਾ ਬਹੁਤ ਤਿਲਮਿਲਾਇਆ, ਮੱਥੇ ਤੇ ਮੁੱਕੇ ਮਾਰੇ, ਪਰ ਉਸ ਨੂੰ ਕਾਗਜ਼ ਹੀ ਨਾ ਦਿੱਤਾ ਗਿਆ। ਫਿਰ ਅਕਤੂਬਰ ਉੱਨੀ ਸੌ ਤੇਈ ਨੂੰ ਜੈਤੋ ਦਾ ਮੋਰਚਾ ਤੇਜ਼ ਹੋ ਜਾਣ ਤੇ ਸਾਰੀ ਸ਼੍ਰੋਮਣੀ ਕਮੇਟੀ ਬੇਕਾਨੂੰਨੀ ਕਰਾਰ ਕਰ ਦਿੱਤੀ ਗਈ ਅਤੇ ਮੈਂ ਹੋਰ ਅਤਰਿੰਗ ਮੈਂਬਰਾਂ ਸਮੇਤ ਫੜਿਆ ਗਿਆ। ਅੱਗੇ ਦੀ ਪਾਠ ਪੜ੍ਹਨ ਦੇ ਲਈ, ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।